ਜੰਗਲ ਜੰਗਲ ਬਾਤ ਚਲੀ ਹੈ, ਪਤਾ ਚਲਾ ਹੈ, ਚੱਡੀ ਪਹਿਨ ਕੇ ਫੂਲ ਖਿਲਾ ਹੈ, ਫੂਲ ਖਿਲਾ ਹੈ। ਇਹ ਉਹ ਲਾਈਨਸ ਨੇ ਜਿਹੜੀਆਂ ਅੱਜ ਜਿਹੜੇ ਵੀ ਲੋਕ ਆਪਣੀ ਉਮਰ ਦੇ ਚਾਲੀਵਿਆਂ ਦੇ ਨੇੜੇ ਤੇੜੇ ਕਿਤੇ ਹੋਣਗੇ, ਉਹਨਾਂ ਦੇ ਬਚਪਨ ਦੀਆਂ ਯਾਦਾਂ ਦੇ ਵਿੱਚ ਪੱਕੀ ਤੌਰ ਦੇ ਉੱਪਰ ਫਿਕਸ ਹੋ ਗਈਆਂ। ਜੰਗਲ ਬੁੱਕ ਨਾਮ ਦੀ ਬੁੱਕ ਰੁਦਿਆਰਡ ਕਿਪਲਿੰਗ ਦੀ ਲਿਖੀ ਹੋਈ, ਉਹਦੇ ਉੱਪਰ ਬੇਸਡ ਇੱਕ ਕਾਰਟੂਨ ਸੀਰੀਜ਼ ਸੀਗੀ ਜਿਹੜੀ ਉਸ ਟਾਈਮ ਟੀਵੀ ਦੇ ਉੱਪਰ ਆਉਂਦੀ ਹੁੰਦੀ ਸੀ, ਤੇ ਇਹ ਕਾਰਟੂਨ ਸਾਨੂੰ ਲੈ ਜਾਂਦੇ ਸੀ ਜੰਗਲ ਦੀ ਉਸ ਦੁਨੀਆ ਦੇ ਵਿੱਚ ਜਿਹਦੇ ਵਿੱਚ ਇੱਕ ਇਨਸਾਨੀ ਬੱਚਾ ਹੁੰਦਾ ਜਿਹੜਾ ਭੇੜੀਆਂ ਦੀ ਇੱਕ ਫੈਮਿਲੀ ਦੇ ਨਾਲ ਰਹਿ ਰਿਹਾ ਸੀ। ਭਾਵੇਂ ਸਾਨੂੰ ਉਹ ਕਾਰਟੂਨ ਬਹੁਤ ਹੀ ਵਧੀਆ ਲੱਗੇ, ਪਰ ਫਿਰ ਵੀ ਸਾਡੇ ਦਿਮਾਗ ਵਿੱਚ ਇਹ ਚੀਜ਼ਾਂ ਸੀ ਕਿ ਇਹ ਸਿਰਫ ਇੱਕ ਕਿੱਸੇ ਕਹਾਣੀਆਂ ਦੀਆਂ ਚੀਜ਼ਾਂ ਨੇ, ਅਸਲੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਹੋਣਾ ਸੰਭਵ ਨਹੀਂ ਹੈ। ਪਰ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਮਿਲਾਉਂਗਾ ਨੌ ਬਿਲਕੁਲ ਇਸ ਤਰ੍ਹਾਂ ਦੇ ਬੱਚਿਆਂ ਦੇ ਨਾਲ ਜਿਨ੍ਹਾਂ ਨੇ ਆਪਣੇ ਬਚਪਨ ਦੇ ਜ਼ਿਆਦਾਤਰ ਸਾਲ ਇਸੇ ਤਰ੍ਹਾਂ ਦੇ ਨਾਲ ਜਾਨਵਰਾਂ ਦੇ ਵਿੱਚ ਰਹਿ ਕੇ ਹੀ ਗੁਜ਼ਾਰੇ ਤੇ ਬਿਲਕੁਲ ਉਹਨਾਂ ਦੀਆਂ ਹੀ ਆਦਤਾਂ ਨੂੰ ਗ੍ਰਹਿਣ ਕੀਤਾ। ਸਭ ਤੋਂ ਪਹਿਲੀ ਕਹਾਣੀ ਆ ਸਾਊਥ ਯੂਕਰੇਨ ਦੇ ਕੁਰਸੀਅਨ ਓਬਲਾਸਤ ਏਰੀਏ ਦੀ ਓਕਸਾਨਾ ਮਿਲਿਆ ਨਾਮ ਦੀ ਇੱਕ ਲੜਕੀ ਦੀ, ਜਿਹਦਾ ਜਨਮ ਹੁੰਦਾ ਸਾਲ ਉੱਨੀ ਸੌ ਤਿਰਾਸੀ ਦੇ ਵਿੱਚ। ਓਕਸਾਨਾ ਦੀ ਕਹਾਣੀ ਇੰਨੀ ਕੁ ਜ਼ਿਆਦਾ ਫੈਸੀਨੇਟਿੰਗ ਆ ਤੇ ਇੰਨੀ ਕੁ ਅਜੀਬ ਆ ਕਿ ਉਹਦੇ ਉੱਪਰ ਪਤਾ ਹੀ ਨਹੀਂ ਕਿੰਨੀਆਂ ਫਿਲਮਾਂ ਬਣ ਚੁੱਕੀਆਂ ਨੇ, ਡਾਕੂਮੈਂਟਰੀਜ਼ ਬਣ ਚੁੱਕੀਆਂ ਨੇ ਤੇ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਨੇ। ਓਕਸਾਨਾ ਪੈਦਾ ਹੋਣ ਦੇ ਟਾਈਮ ਬਾਕੀ ਬੱਚਿਆਂ ਦੀ ਤਰ੍ਹਾਂ ਇੱਕ ਨਾਰਮਲ ਹੈਲਦੀ ਬੱਚਾ ਸੀ, ਪਰ ਉਹਦੇ ਮਾਂ-ਬਾਪ ਦੋਨੇ ਹੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਨਸ਼ੇ ਦੀ ਲਤ ਦੇ ਵਿੱਚ ਗ੍ਰਸਤ ਸੀਗੇ। ਪੂਰੀ ਤਰ੍ਹਾਂ ਨਾਲ ਉਹ ਦੋਨੇ ਡਰੱਗ ਐਡਿਕਟ ਸੀਗੇ। ਜਦੋਂ ਓਕਸਾਨਾ ਤਿੰਨ ਸਾਲ ਦੀ ਹੁੰਦੀ ਆ ਤਾਂ ਇੱਕ ਦਿਨ ਇੱਕ ਕੁੱਤਿਆਂ ਦਾ ਝੁੰਡ ਉਹਨੂੰ ਦੇਖ ਲੈਂਦਾ ਤੇ ਉਸ ਤੋਂ ਬਾਅਦ ਉਹਨੂੰ ਉਹ ਅਪਣਾ ਲੈਂਦੇ ਆ। ਇਸ ਤੋਂ ਅਗਲੇ ਛੇ ਸਾਲ ਤੱਕ ਇਹੀ ਕੁੱਤੇ ਇਹਦੇ ਪਰਿਵਾਰ ਦੇ ਮੈਂਬਰ ਬਣਦੇ ਆ, ਇਹੀ ਇਹਦੇ ਵੱਡੇ ਵਡੇਰੇ ਬਣਦੇ ਆ ਜਿਹੜੇ ਇਹਨੂੰ ਯੂਕਰੇਨ ਦੇ ਉਸ ਠੰਡੇ ਹਾਰਸ਼ ਵੈਦਰ ਦੇ ਵਿੱਚ ਬਚਾ ਕੇ ਰੱਖਦੇ ਆ। ਓਕਸਾਨਾ ਹੌਲੀ-ਹੌਲੀ ਕਰਕੇ ਪੂਰੀ ਤਰ੍ਹਾਂ ਦੇ ਨਾਲ ਆਪਣੇ ਇਨਸਾਨੀ ਟ੍ਰੇਟਸ, ਇਨਸਾਨਾਂ ਦੀ ਤਰ੍ਹਾਂ ਬੋਲਣਾ ਜਾਂ ਖੜੇ ਹੋਣਾ ਜਾਂ ਹਰਕਤਾਂ ਕਰਨੀਆਂ ਪੂਰੀ ਤਰ੍ਹਾਂ ਨਾਲ ਭੁੱਲ ਜਾਂਦੀ ਆ ਤੇ ਹੁਣ ਆਪਣੀ ਅਡਾਪਟਡ ਫੈਮਿਲੀ ਜਿਹੜੀ ਕਿ ਕੁੱਤਿਆਂ ਦੀ ਆ, ਪੂਰੀ ਤਰ੍ਹਾਂ ਨਾਲ ਸਾਰੀਆਂ ਹਰਕਤਾਂ ਉਸੇ ਤਰ੍ਹਾਂ ਕਰਨਾ ਸ਼ੁਰੂ ਕਰਦੀ ਆ। ਉਹਦਾ ਚੱਲਣਾ, ਉਹਦਾ ਖਾਣਾ ਪੀਣਾ ਬਿਲਕੁਲ ਉਹਨਾਂ ਕੁੱਤਿਆਂ ਦੀ ਤਰ੍ਹਾਂ ਵਾ ਤੇ ਈਵਨ ਉਹਦੇ ਬੋਲਣ ਜਾਂ ਕਹਿ ਲਈਏ ਭੌਂਕਣ ਦਾ ਤਰੀਕਾ ਪੂਰੀ ਤਰ੍ਹਾਂ ਦੇ ਨਾਲ ਇਹਨਾਂ ਕੁੱਤਿਆਂ ਵਰਗਾ ਵਾ। ਪੂਰੇ ਛੇ ਸਾਲ ਤੋਂ ਬਾਅਦ ਹੁਣ ਓਕਸਾਨਾ ਜਦੋਂ ਨੌ ਸਾਲ ਦੀ ਹੋ ਚੁੱਕੀ ਆ, ਕੁਝ ਲੋਕ ਉਹਨੂੰ ਲੱਭ ਲੈਂਦੇ ਆ। ਉਹਨਾਂ ਨੂੰ ਦਿਖਦੀ ਹੈ ਕਿ ਨੌ ਸਾਲ ਦੀ ਬੱਚੀ ਜਿਹੜੀ ਕੁੱਤਿਆਂ ਦੇ ਨਾਲ ਰਹਿ ਰਹੀ ਆ ਤੇ ਉਹਦੇ ਸਰੀਰ ਦੇ ਉੱਪਰ ਕੋਈ ਵੀ ਕੱਪੜਾ ਨਹੀਂ ਹੈ। ਪਰ ਜਦੋਂ ਹੀ ਉਹਨੂੰ ਪਹਿਲੀ ਵਾਰ ਦੇਖਦੇ ਆ ਤਾਂ ਓਕਸਾਨਾ ਬਾਕੀ ਕੁੱਤਿਆਂ ਦੀ ਤਰ੍ਹਾਂ ਉਹਨਾਂ ਉੱਪਰ ਭੌਂਕਣਾ ਸ਼ੁਰੂ ਕਰਦੀ ਆ। ਉਹਦਾ ਭੌਂਕਣਾ ਇੰਨਾ ਕੁ ਜ਼ਿਆਦਾ ਬਿਲਕੁਲ ਉਹਨਾਂ ਜਾਨਵਰਾਂ ਦੀ ਹੂਬਹੂ ਤਰ੍ਹਾਂ ਸੀ ਕਿ ਇੱਕ ਵਾਰੀ ਤਾਂ ਉਹਨੂੰ ਬਚਾਉਣ ਗਏ ਜਾਂ ਪਹਿਲੀ ਵਾਰ ਦੇਖਣ ਵਾਲੇ ਲੋਕਾਂ ਦੇ ਹੋਸ਼ ਉੱਡ ਜਾਂਦੇ ਆ। ਉਸ ਤੋਂ ਫੌਰਨ ਬਾਅਦ ਇਹ ਗੱਲ ਉੱਥੇ ਜੰਗਲ ਦੀ ਅੱਗ ਦੀ ਤਰ੍ਹਾਂ ਫੈਲ ਜਾਂਦੀ ਆ ਤੇ ਫਾਈਨਲੀ ਉੱਥੇ ਪਹੁੰਚਦੀਆਂ ਅਥਾਰਟੀਜ਼। ਉਸ ਤੋਂ ਬਾਅਦ ਉਹਨੂੰ ਯੂਕਰੇਨ ਦੇ ਇੱਕ ਏਰੀਏ ਬਾਰਾਬੋਲ ਦੇ ਉਸ ਸੈਂਟਰ ਵਿੱਚ ਰੱਖਿਆ ਜਾਂਦਾ ਜਿੱਥੇ ਇਸ ਤਰ੍ਹਾਂ ਦੇ ਬੱਚਿਆਂ ਨੂੰ ਰੱਖਿਆ ਜਾਂਦਾ ਜਿਨ੍ਹਾਂ ਦੀ ਡਿਵੈਲਪਮੈਂਟ ਦੇ ਵਿੱਚ ਕੁਝ ਪ੍ਰੋਬਲਮਸ ਆਈਆਂ ਨੇ।
ਹੁਣ ਸ਼ੁਰੂ ਹੁੰਦਾ ਓਕਸਾਨਾ ਦਾ ਵਾਪਸ ਇਨਸਾਨੀ ਜ਼ਿੰਦਗੀ ਦੇ ਵੱਲ ਨੂੰ ਜਾਣਾ ਤੇ ਉਹਦਾ ਇਨਸਾਨੀ ਆਦਤਾਂ ਦੇ ਵਿੱਚ ਢਲਣਾ। ਓਕਸਾਨਾ ਨੂੰ ਬਿਲਕੁਲ ਆਦਤ ਨਹੀਂ ਹੈ ਆਪਣੇ ਦੋ ਪੈਰਾਂ ਦੇ ਉੱਪਰ ਖੜੇ ਹੋਣ ਦੀ। ਦੋ ਪੈਰਾਂ ਦੇ ਉੱਪਰ ਚੱਲਣ ਦੇ ਨਾਲੋਂ ਉਹਨੂੰ ਆਪਣੇ ਦੋਨੇ ਪੈਰਾਂ ਤੇ ਦੋਨੇ ਹੱਥਾਂ ਦਾ ਇਸਤੇਮਾਲ ਕਰਕੇ ਚੱਲਣਾ ਬਹੁਤ ਜ਼ਿਆਦਾ ਈਜ਼ੀ ਲੱਗਦਾ। ਪਰ ਹੌਲੀ-ਹੌਲੀ ਕਰਕੇ ਓਕਸਾਨਾ ਇਨਸਾਨਾਂ ਦੀਆਂ ਆਦਤਾਂ ਸਿੱਖ ਰਹੀ ਆ। ਅੱਜ ਓਕਸਾਨਾ ਦੀ ਉਮਰ ਤਕਰੀਬਨ ਇਕਤਾਲੀ ਸਾਲ ਆ ਤੇ ਉਹ ਇੱਕ ਫਾਰਮ ਦੇ ਉੱਪਰ ਰਹਿ ਰਹੀ ਆ। ਬਾਈ ਸਾਲ ਦੀ ਉਮਰ ਦੇ ਵਿੱਚ ਜਦੋਂ ਉਹਨੂੰ ਇਨਸਾਨਾਂ ਦੇ ਨਾਲ ਹੁਣ ਰਹਿੰਦੇ ਪੂਰੇ ਤੇਰਾਂ ਸਾਲ ਹੋ ਚੁੱਕੇ ਆ, ਹੁਣ ਤੱਕ ਵੀ ਉਹਦੀਆਂ ਆਦਤਾਂ ਦੇ ਵਿੱਚ, ਉਹਦੇ ਕੰਮ ਕਰਨ ਦੇ, ਬੋਲਣ ਦੇ, ਚੱਲਣ ਫਿਰਨ ਦੇ ਤਰੀਕੇ ਦੇ ਵਿੱਚ ਉਹਦੇ ਪਹਿਲੇ ਛੇ ਸਾਲਾਂ ਦਾ ਜੋ ਉਹਨੇ ਜਾਨਵਰਾਂ ਦੇ ਨਾਲ ਬਿਤਾਏ ਉਹ ਪ੍ਰਭਾਵ ਜ਼ਿਆਦਾ ਦਿਖਾਈ ਦਿੰਦਾ। ਹੁਣ ਵੀ ਉਹ ਗਾਹੇ ਬਗਾਹੇ ਆਪਣੀਆਂ ਉਹੀ ਆਦਤਾਂ ਵੱਲ ਨੂੰ ਚੱਲਦੀ ਆ। ਜਦੋਂ ਓਕਸਾਨਾ ਬਾਈ ਸਾਲ ਦੀ ਹੁੰਦੀ ਆ, ਉਹਦੀ ਜ਼ਿੰਦਗੀ ਦੇ ਵਿੱਚ ਇੱਕ ਲੜਕਾ ਆਉਂਦਾ ਤੇ ਉਹਨਾਂ ਦੇ ਬਹੁਤ ਥੋੜੇ ਟਾਈਮ ਲਈ ਰਿਲੇਸ਼ਨ ਬਣਦੇ ਆ, ਪਰ ਇਹ ਰਿਲੇਸ਼ਨ ਵੀ ਫੌਰਨ ਬ੍ਰੇਕ ਹੋ ਜਾਂਦਾ ਓਕਸਾਨਾ ਦੀਆਂ ਹਾਲੇ ਵੀ ਆਪਣੀਆਂ ਪੁਰਾਣੀਆਂ ਆਦਤਾਂ ਦੇ ਕਾਰਨ। ਓਕਸਾਨਾ ਦੀ ਹੁਣ ਜ਼ਿੰਦਗੀ ਨਾ ਤਾਂ ਪੂਰੀ ਤਰ੍ਹਾਂ ਨਾਲ ਮਨੁੱਖਾਂ ਵਾਲੀ ਤੇ ਨਾ ਹੀ ਪੂਰੀ ਤਰ੍ਹਾਂ ਨਾਲ ਜਾਨਵਰਾਂ ਵਾਲੀ ਆ। ਓਕਸਾਨਾ ਉਹ ਇਨਸਾਨ ਆ ਜੋ ਕਿਤੇ ਵਿਚਕਾਰ ਹੀ ਫਸ ਕੇ ਰਹਿ ਗਈ। ਜਿਸ ਟਾਈਮ ਮੈਂ ਵੀਡੀਓ ਬਣਾ ਰਿਹਾ ਤੇ ਤੁਸੀਂ ਥੋੜੇ ਘੰਟੇ ਤੋਂ ਬਾਅਦ ਇਹਨੂੰ ਸੁਣੋਗੇ ਤਾਂ ਓਕਸਾਨਾ ਯੂਕਰੇਨ ਦੇ ਇੱਕ ਏਰੀਏ ਦੇ ਵਿੱਚ ਇੱਕ ਫਾਰਮ ਹਾਊਸ ਦੇ ਉੱਪਰ ਰਹਿ ਰਹੀ ਆ ਤੇ ਉੱਥੇ ਉਹ ਇਨਸਾਨਾਂ ਤੋਂ ਬਹੁਤ ਦੂਰ ਜ਼ਿਆਦਾ ਟਾਈਮ ਆਪਣਾ ਜਾਨਵਰਾਂ ਦੀ ਦੇਖਭਾਲ ਕਰਦੇ ਹੋਈ ਬਤੀਤ ਕਰਦੀ ਆ। ਆਪਣੀ ਅਗਲੀ ਕਹਾਣੀ ਲਈ, ਇਸ ਤਰ੍ਹਾਂ ਦੇ ਅਗਲੇ ਬੱਚੇ ਨੂੰ ਮਿਲਣ ਦੇ ਲਈ ਆਪਾਂ ਚੱਲਦੇ ਹਾਂ ਕੰਬੋਡੀਆ ਤੇ ਸਾਲ ਹੈ ਦੋ ਹਜ਼ਾਰ ਸੱਤ ਦਾ। ਇੱਥੋਂ ਦੀ ਇੱਕ ਫੈਮਿਲੀ ਆ ਜਿਨ੍ਹਾਂ ਦੇ ਘਰੋਂ ਉਹਨਾਂ ਦੀ ਆਪਣੀ ਬੇਟੀ ਸਾਲ ਉੱਨੀ ਸੌ ਛਿਆਸੀ ਦੇ ਵਿੱਚ ਗੁੰਮ ਹੋ ਜਾਂਦੀ ਆ ਤੇ ਇਹ ਪਰਿਵਾਰ ਇੱਕ ਪਿੰਡ ਵਿੱਚ ਰਹਿੰਦਾ ਜਿਹਦੇ ਨਾਲ ਲੱਗਦਾ ਵਾ ਇੱਕ ਬਹੁਤ ਘਣਾ ਜੰਗਲ। ਦੋ ਦਹਾਕੇ ਨਿਕਲ ਚੁੱਕੇ ਆ। ਪੂਰੇ ਦੋ ਦਹਾਕਿਆਂ ਤੋਂ ਬਾਅਦ ਇਸ ਪਰਿਵਾਰ ਨੂੰ ਆਪਣੀ ਉਹ ਗੁੰਮੀ ਹੋਈ ਬੱਚੀ ਵਾਪਸ ਮਿਲਦੀ ਆ। ਇਹਦਾ ਨਾਮ ਆ ਰੋਕਮ ਪੈਂਗੋਂਗ। ਓਕਸਾਨਾ ਦੇ ਕੇਸ ਤੋਂ ਆਪਾਂ ਨੂੰ ਪਤਾ ਲੱਗਿਆ ਕਿ ਆਪਣੇ ਬਚਪਨ ਦੇ ਉਹ ਕਰੂਸ਼ਲ ਛੇ ਸਾਲ ਜਾਨਵਰਾਂ ਦੇ ਨਾਲ ਕੱਟਣ ਤੋਂ ਬਾਅਦ, ਸਪੈਸ਼ਲੀ ਇਹ ਉਹ ਵਾਲੇ ਸਾਲ ਹੁੰਦੇ ਆ ਜਦੋਂ ਇੱਕ ਬੱਚੇ ਨੇ ਆਪਣੀਆਂ ਸਾਰੀਆਂ ਆਦਤਾਂ ਨੂੰ ਢਾਲਣਾ ਹੁੰਦਾ, ਓਕਸਾਨਾ ਨੂੰ ਕਿੰਨੀ ਜ਼ਿਆਦਾ ਪ੍ਰੋਬਲਮ ਹੁੰਦੀ ਆ। ਪਰ ਇੱਥੇ ਸਾਡੇ ਸਾਹਮਣੇ ਹੈਗੀ ਆ ਰੋਕਮ, ਜਿਹਨੇ ਆਪਣੀ ਜ਼ਿੰਦਗੀ ਦੇ ਤਕਰੀਬਨ ਇੱਕੀ ਸਾਲ ਜੰਗਲ ਦੇ ਵਿੱਚ ਕੱਢੇ ਆ, ਤਾਂ ਉਹਦੇ ਲਈ ਵਾਪਸ ਇਨਸਾਨਾਂ ਦੇ ਨਾਲ ਰਹਿਣਾ ਇਸ ਤੋਂ ਵੀ ਜ਼ਿਆਦਾ ਮੁਸ਼ਕਿਲ ਆ। ਉਹਦੀ ਫੈਮਿਲੀ ਬਹੁਤ ਜ਼ਿਆਦਾ ਕੋਸ਼ਿਸ਼ ਕਰਦੀ ਆ ਉਹਨੂੰ ਵਾਪਸ ਮਨੁੱਖੀ ਹਰਕਤਾਂ ਵੱਲ ਲੈ ਕੇ ਆਉਣ ਲਈ, ਮਨੁੱਖੀ ਆਦਤਾਂ ਵੱਲ, ਮਨੁੱਖਾਂ ਦੀ ਤਰ੍ਹਾਂ ਖਾਣਾ ਪੀਣਾ, ਬੋਲਣਾ। ਪਰ ਰੋਕਮ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਰਹਿੰਦੀ ਆ। ਇਹਨਾਂ ਨੂੰ ਸਿੱਖਣ ਦੇ ਵਿੱਚ ਉਹਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ। ਇਨਸਾਨਾਂ ਤੋਂ ਉਹ ਬਹੁਤ ਜ਼ਿਆਦਾ ਡਰਦੀ ਆ ਤੇ ਜੋ ਵੀ ਕਹਿਣਾ ਉਹ ਸਿਰਫ ਆਪਣੇ ਇਸ਼ਾਰਿਆਂ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੀ ਆ। ਕਾਫੀ ਮਹੀਨੇ ਆਪਣੀ ਵਿਛੜੀ ਹੋਈ ਫੈਮਿਲੀ ਦੇ ਨਾਲ ਮਿਲਣ ਤੋਂ ਬਾਅਦ ਵੀ ਉਹ ਜ਼ਿਆਦਾ ਟਾਈਮ ਜਦੋਂ ਵੀ ਚੱਲਣਾ ਹੋਵੇ ਤਾਂ ਆਪਣੀਆਂ ਨਾਲ ਦੋਨੇ ਬਾਹਾਂ ਦਾ ਵੀ ਇਸਤੇਮਾਲ ਕਰਦੀ ਆ। ਇਨਸਾਨਾਂ ਦੀ ਤਰ੍ਹਾਂ ਦੋ ਪੈਰਾਂ ਦੇ ਉੱਪਰ ਖੜਾ ਨਹੀਂ ਹੁੰਦੀ। ਜਦੋਂ ਵੀ ਉਹਦੇ ਕੱਪੜੇ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਉਸੇ ਟਾਈਮ ਹੀ ਉਹਨਾਂ ਨੂੰ ਉਤਾਰ ਦਿੰਦੀ ਆ, ਕਿਉਂਕਿ ਉਹਨਾਂ ਨੂੰ ਇਹ ਕੱਪੜੇ ਪਾਉਣ ਦੀ ਬਿਲਕੁਲ ਆਦਤ ਹੀ ਨਹੀਂ ਹੈ। ਇੱਕੀ ਸਾਲ ਉਹਨੇ ਜੰਗਲਾਂ ਦੇ ਵਿੱਚ ਇਸੇ ਤਰ੍ਹਾਂ ਹੀ ਗੁਜ਼ਾਰੇ ਨੇ।
ਬਾਅਦ ਦੇ ਵਿੱਚ ਉਹਦੇ ਸਿਸਟਰ ਸ਼ਾਂਤੀ ਇਹ ਦੱਸਦੇ ਨੇ ਕਿ ਜਿੰਨਾ ਟਾਈਮ ਵੀ ਰੋਕਮ ਸਾਡੇ ਨਾਲ ਰਹਿੰਦੀ ਆ, ਓਨਾ ਟਾਈਮ ਉਹ ਇਨਸਾਨਾਂ ਤੋਂ ਜ਼ਿਆਦਾ ਜਾਨਵਰਾਂ ਦੇ ਵੱਲ ਨੂੰ ਜ਼ਿਆਦਾ ਗਈ। ਕਿਤੇ ਵੀ ਉਹਨੂੰ ਕੋਈ ਜਾਨਵਰ ਦਿਖਦਾ ਸੀ, ਉਹਦੇ ਨਾਲ ਇੰਟਰੈਕਟ ਕਰਨਾ, ਉਹਦੇ ਨਾਲ ਗੱਲਬਾਤ ਕਰਨ ਦੇ ਵੱਲ ਉਹ ਜ਼ਿਆਦਾ ਤਰਜੀਹ ਦਿੰਦੀ ਸੀ। ਤੇ ਫਾਈਨਲੀ ਟਾਈਮ ਆਉਂਦਾ ਸਾਲ ਦੋ ਹਜ਼ਾਰ ਦਸ ਦਾ। ਹੁਣ ਰੋਕਮ ਪਿੰਗੋਂਗ ਨੂੰ ਆਪਣੀ ਫੈਮਿਲੀ ਦੇ ਨਾਲ ਰਹਿੰਦੇ ਤਿੰਨ ਸਾਲ ਲੰਘ ਚੁੱਕੇ ਆ। ਹੌਲੀ ਹੌਲੀ ਕਰਕੇ ਉਹਦੀ ਫੈਮਿਲੀ ਨੂੰ ਇਹ ਵਿਸ਼ਵਾਸ ਆ ਕਿ ਰੋਕਮ ਜ਼ਿੰਦਗੀ ਦੇ ਵਿੱਚ ਢਲ ਜੂਗੀ। ਪਰ ਸਾਲ ਦੋ ਹਜ਼ਾਰ ਦਸ ਦੀ ਇੱਕ ਰਾਤ ਨੂੰ ਰੋਕਮ ਵਾਪਸ ਆਪਣੀ ਉਸੇ ਦੁਨੀਆ ਦੇ ਵਿੱਚ ਗਾਇਬ ਹੋ ਜਾਂਦੀ ਆ ਜਿੱਥੋਂ ਉਹ ਇੱਕ ਦਿਨ ਆਈ ਸੀ। ਨਾ ਕਿਸੇ ਨੂੰ ਕੋਈ ਆਖਰੀ ਸ਼ਬਦ, ਨਾ ਮਾਂ-ਬਾਪ ਦੇ ਨਾਲ ਕੋਈ ਲਗਾਵ, ਉਹ ਉਸੇ ਹਨੇਰੇ ਦੇ ਵਿੱਚ ਗੁੰਮ ਹੋ ਜਾਂਦੀ ਆ, ਕਿਉਂਕਿ ਸ਼ਾਇਦ ਹੁਣ ਰੋਕਮ ਦੇ ਲਈ ਉਹੀ ਜੰਗਲ ਉਹਦਾ ਘਰ ਸੀ ਤੇ ਉਹੀ ਜਾਨਵਰ ਉਹਦਾ ਪਰਿਵਾਰ ਸੀਗੇ। ਹੁਣ ਤੱਕ ਦੀਆਂ ਆਪਣੀਆਂ ਦੋਨੇ ਕਹਾਣੀਆਂ ਆਪਾਂ ਸੁਣੀਆਂ ਉਹਨਾਂ ਬੱਚਿਆਂ ਦੀਆਂ ਜਿਹੜੇ ਬਾਅਦ ਦੇ ਵਿੱਚ ਮਨੁੱਖਾਂ ਦੀਆਂ ਆਦਤਾਂ ਦੇ ਵਿੱਚ ਢਲਣਾ ਨਹੀਂ ਸਿੱਖ ਪਾਏ। ਪਰ ਹੁਣ ਤੁਹਾਨੂੰ ਇੱਕ ਕਹਾਣੀ ਸੁਣਾ ਰਿਹਾ ਜਿਹੜੀ ਕਿ ਬਹੁਤ ਹੀ ਜ਼ਿਆਦਾ ਜ਼ਬਰਦਸਤ ਆ, ਜਿਹਦੇ ਵਿੱਚ ਇੱਕ ਬੱਚਾ ਨਾ ਸਿਰਫ ਮਨੁੱਖਾਂ ਦੀ ਜ਼ਿੰਦਗੀ ਦੇ ਵਿੱਚ ਆ ਕੇ ਉਹਨਾਂ ਦੀਆਂ ਆਦਤਾਂ ਨੂੰ ਢਾਲ ਲੈਂਦਾ, ਪਰ ਉਸ ਤੋਂ ਅੱਗੇ ਉਹਦੀਆਂ ਕੀ ਕੀ ਅਚੀਵਮੈਂਟਸ ਰਹਿੰਦੀਆਂ ਨੇ, ਇਸ ਕਹਾਣੀ ਦੇ ਵਿੱਚ ਆਪਾਂ ਉਹਨਾਂ ਨੂੰ ਵੀ ਸੁਣਾਂਗੇ। ਦਿਨ ਹੈ ਇੱਕੀ ਜੂਨ, ਸਾਲ ਹੈ ਉੱਨੀ ਸੌ ਉਣਾਨਵੇਂ। ਅਫਰੀਕਾ ਦਾ ਇੱਕ ਕੰਟਰੀ ਯੁਗਾਂਡਾ ਤੇ ਉਹਦਾ ਇੱਕ ਛੋਟਾ ਜਿਹਾ ਪਿੰਡ ਆ ਬੋਂਬੋ। ਮਿਲੀ ਸੈਬਾ ਨਾਮ ਦੇ ਇੱਕ ਔਰਤ ਨੇ, ਉਹ ਆਪਣੇ ਪਿੰਡ ਦੇ ਨਾਲ ਲੱਗਦੇ ਜੰਗਲ ਵਿੱਚ ਗਏ ਹੋਏ ਆ ਲੱਕੜਾਂ ਕੱਟਣ ਦੇ ਲਈ। ਉੱਥੇ ਉਹਨਾਂ ਨੂੰ ਕਿਸੇ ਇੱਕ ਬਾਂਦਰ ਦੇ ਬਹੁਤ ਜ਼ੋਰ-ਜ਼ੋਰ ਦੇ ਨਾਲ ਰੌਲਾ ਪਾਉਣ ਦੀ ਆਵਾਜ਼ ਆਉਂਦੀ ਆ। ਪਰ ਜੰਗਲਾਂ ਦੇ ਵਿੱਚ ਜਾਣਾ ਅਕਸਰ ਹੀ ਉਹਨਾਂ ਦਾ ਕੰਮ ਆ, ਤਾਂ ਉਹਨਾਂ ਨੂੰ ਇਹਦੇ ਨਾਲ ਕੋਈ ਖਾਸ ਜ਼ਿਆਦਾ ਅਚੰਭਾ ਨਹੀਂ ਹੁੰਦਾ। ਪਰ ਫਾਈਨਲੀ ਜਦੋਂ ਇਹ ਬਾਂਦਰ ਬਹੁਤ ਜ਼ੋਰ-ਜ਼ੋਰ ਨਾਲ ਤੇ ਬਹੁਤ ਲਗਾਤਾਰ ਉੱਚੀ ਆਵਾਜ਼ ਦੇ ਵਿੱਚ ਚੀਕਾਂ ਮਾਰ ਰਿਹਾ, ਤਾਂ ਹੁਣ ਮਿਲੀ ਸਾਂਬਾ ਦਾ ਧਿਆਨ ਇਹਦੇ ਵੱਲ ਜਾਂਦਾ, ਕਿਉਂਕਿ ਜੰਗਲ ਦੇ ਵਿੱਚ ਜੇ ਬਾਂਦਰ ਬਹੁਤ ਉੱਚੀ ਚਿੱਲਾ ਰਹੇ ਆ ਤਾਂ ਉਹਦਾ ਇਹ ਸਿੱਧਾ ਮਤਲਬ ਹੈ ਕਿ ਕੋਈ ਖਤਰਾ, ਕੋਈ ਸ਼ਿਕਾਰੀ ਜਾਨਵਰ ਕਿਤੇ ਨੇੜੇ ਤੇੜੇ ਹੀ ਆ। ਤਾਂ ਮਿਲੀ ਸੇਬਾ ਫਾਈਨਲੀ ਆਪਣਾ ਧਿਆਨ ਤੇ ਆਪਣੀ ਅੱਖਾਂ ਕਰਦੇ ਨੇ ਉਸ ਡਾਇਰੈਕਸ਼ਨ ਵੱਲ ਨੂੰ, ਪਰ ਜੋ ਅੱਗੇ ਦੇਖਦੇ ਆ ਸ਼ਾਇਦ ਉਹਨਾਂ ਨੇ ਆਪਣੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਊਗਾ। ਕੁਝ ਦੂਰੀ ਦੇ ਉੱਪਰ ਇੱਕ ਬਹੁਤ ਵੱਡਾ ਦਰਖਤ ਆ, ਉਹਦੇ ਉੱਪਰ ਕੁਝ ਬਾਂਦਰ ਬੈਠੇ ਆ, ਪਰ ਉਹਨਾਂ ਦੇ ਨਾਲ ਉਹਨਾਂ ਨੂੰ ਦਿਖਾਈ ਦਿੰਦਾ ਇੱਕ ਬੱਚਾ ਪੂਰੀ ਤਰ੍ਹਾਂ ਦੇ ਨਾਲ ਨਿਰਵਸਤਰ, ਤੇ ਉਹ ਪੂਰੀ ਤੇਜ਼ੀ ਦੇ ਨਾਲ ਉਸ ਦਰਖਤ ਦੇ ਉੱਪਰ ਚੜ੍ਹ ਰਿਹਾ ਵਾ, ਇੰਨੀ ਕੁ ਤੇਜ਼ੀ ਦੇ ਨਾਲ ਕਿ ਕੋਈ ਵੀ ਇਨਸਾਨ ਇੰਨੀ ਤੇਜ਼ੀ ਦੇ ਨਾਲ ਦਰਖਤ ਦੇ ਉੱਪਰ ਚੜ੍ਹ ਹੀ ਨਹੀਂ ਸਕਦਾ। ਤੇ ਉਹਨਾਂ ਦੇ ਦੇਖਦੇ ਹੀ ਦੇਖਦੇ ਉਹ ਬਾਂਦਰਾਂ ਦੇ ਇਸ ਝੁੰਡ ਦੇ ਵਿੱਚ ਕਿਤੇ ਗੁੰਮ ਹੋ ਜਾਂਦਾ। ਮਿਲੀ ਸੇਬਾ ਹਾਲੇ ਤੱਕ ਜੋ ਵੀ ਲੱਕੜਾਂ ਇਕੱਠੀਆਂ ਕੀਤੀਆਂ ਸੀ ਉਹਨਾਂ ਨੂੰ ਉੱਥੇ ਹੀ ਸਿੱਟਦੇ ਆ ਤੇ ਇੰਨਾ ਕੁ ਡਰ ਜਾਂਦੇ ਆ ਕਿ ਸਿੱਧਾ ਆਪਣੇ ਪਿੰਡ ਪਹੁੰਚ ਕੇ ਹੀ ਸਾਹ ਲੈਂਦੇ ਆ। ਤੇ ਪਿੰਡ ਆਉਣ ਤੋਂ ਬਾਅਦ ਉਹ ਬਹੁਤ ਸਾਰੇ ਲੋਕਾਂ ਨੂੰ ਇਕੱਠੇ ਕਰਦੇ ਆ ਤੇ ਇਹ ਸਾਰੀ ਕਹਾਣੀ ਉਹਨਾਂ ਨੂੰ ਦੱਸਦੇ ਆ। ਇਸ ਘਟਨਾ ਨੂੰ ਹੋਏ ਸਿਰਫ ਤਿੰਨ ਦਿਨ ਲੰਘੇ ਹੁੰਦੇ ਆ ਤਾਂ ਬਿਲਕੁਲ ਇੱਕ ਨੇੜੇ ਦਾ ਹੋਰ ਪਿੰਡ ਆ, ਉਹਦਾ ਨਾਮ ਆ ਕੈਬੋਂਗੇ।
ਸੇਮ ਇਸੇ ਤਰ੍ਹਾਂ ਦਾ ਦ੍ਰਿਸ਼ ਉੱਥੋਂ ਦੀ ਵੀ ਇੱਕ ਔਰਤ ਦੇਖਦੇ ਆ। ਤਾਂ ਥੋੜੀ ਦੇਰ ਦੇ ਵਿੱਚ ਹੀ ਇੱਕ ਇਸ ਤਰ੍ਹਾਂ ਦਾ ਬੱਚਾ ਜਿਹੜਾ ਜੰਗਲ ਦੇ ਵਿੱਚ ਬਾਂਦਰਾਂ ਦੇ ਇੱਕ ਝੁੰਡ ਦੇ ਨਾਲ ਰਹਿ ਰਿਹਾ ਵਾ, ਇਹ ਕਹਾਣੀ ਯੁਗਾਂਡਾ ਦੇ ਉਸ ਛੋਟੇ ਜਿਹੇ ਪਿੰਡ ਤੋਂ ਨਿਕਲ ਕੇ ਇੰਟਰਨੈਸ਼ਨਲ ਨਿਊਜ਼ ਬਣ ਜਾਂਦੀ ਆ। ਇਹ ਹਫਤਾ ਪੂਰਾ ਹੋਣ ਤੋਂ ਪਹਿਲਾਂ ਪਹਿਲਾਂ ਹੀ ਪੂਰੀ ਦੁਨੀਆ ਤੋਂ ਸਾਇੰਟਿਸਟ, ਐਂਥਰੋਪੋਲੋਜਿਸਟ, ਜ਼ੂਲੋਜਿਸਟ ਤੇ ਜੈਨੇਟਿਕ ਸਾਇੰਸ ਦੇ ਨਾਲ ਕੰਮ ਕਰਨ ਵਾਲੇ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਮਾਹਰ ਲੋਕ ਇਸ ਏਰੀਏ ਦੇ ਵਿੱਚ ਪਹੁੰਚ ਜਾਂਦੇ ਆ ਤੇ ਹੁਣ ਵੱਡੀ ਪੱਧਰ ਦੇ ਉੱਪਰ ਤਲਾਸ਼ ਹੋ ਰਹੀ ਆ ਇਸ ਬੱਚੇ ਦੀ। ਕੁਝ ਹੀ ਦਿਨਾਂ ਤੋਂ ਬਾਅਦ ਉਹਨਾਂ ਜੰਗਲਾਂ ਦੇ ਵਿੱਚੋਂ ਇਸ ਬੱਚੇ ਨੂੰ ਲੱਭ ਲਿਆ ਜਾਂਦਾ ਤੇ ਉੱਥੇ ਇੱਕ ਜੋੜਾ ਵਾ ਵਾਸਵਾ ਕਰਕੇ, ਉਹਨਾਂ ਦੇ ਘਰੇ ਇਸ ਬੱਚੇ ਨੂੰ ਰੱਖਿਆ ਜਾਂਦਾ। ਤੇ ਹੁਣ ਕਹਾਣੀ ਨਿਕਲ ਕੇ ਇਹ ਸਾਹਮਣੇ ਆਉਂਦੀ ਆ, ਇਸ ਬੱਚੇ ਦੀ history ਇਹ ਪਤਾ ਲੱਗਦੀ ਆ ਕਿ ਸਾਲ ਉੱਨੀ ਸੌ ਪਚਾਸੀ ਦੇ ਵਿੱਚ ਜਦੋਂ ਯੁਗਾਂਡਾ ਦੀ ਆਪਣੀ ਸਰਕਾਰ ਦੀਆਂ ਫੌਜਾਂ ਤੇ ਉੱਥੋਂ ਦੇ ਕੁਝ ਵਿਰੋਧੀ ਧਿਰਾਂ ਦੇ ਲੋਕ ਆਪਸ ਦੇ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਵੱਡੀ ਗਹਿਗੱਚ ਲੜਾਈ ਹੁੰਦੀ ਆ ਤੇ ਇਹ ਲੜਾਈ ਇਸ ਪੂਰੇ ਦੇ ਪੂਰੇ ਏਰੀਏ ਦੇ ਵਿਚਕਾਰ ਹੀ ਕਿਤੇ ਹੋਈ ਹੁੰਦੀ ਆ ਤੇ ਇਸ ਖੂਨ ਖਰਾਬੇ ਦੇ ਵਿੱਚ ਬਹੁਤ ਸਾਰੇ ਲੋਕ ਮਾਰੇ ਜਾਂਦੇ ਆ ਤੇ ਜਿਨ੍ਹਾਂ ਦੇ ਵਿੱਚ ਹੁੰਦੇ ਆ ਇਸੇ ਬੱਚੇ ਦੇ ਦੋਨੇ ਮਾਤਾ-ਪਿਤਾ ਵੀ। ਉਸ ਟਾਈਮ ਇਸ ਬੱਚੇ ਦੀ ਉਮਰ ਸਿਰਫ ਚਾਰ ਸਾਲ ਸੀ। ਆਪਣੇ ਮਾਤਾ-ਪਿਤਾ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਇਹਨੇ ਮਰਦਾ ਦੇਖਿਆ, ਕਤਲ ਹੁੰਦਾ ਦੇਖਿਆ ਤੇ ਇਹ ਛੋਟਾ ਚਾਰ ਸਾਲ ਦਾ ਬੱਚਾ ਆਪਣੀ ਜਾਨ ਬਚਾ ਕੇ ਇਸ ਜੰਗਲ ਦੇ ਵੱਲ ਨੂੰ ਭੱਜ ਤੁਰਦਾ। ਇਹ ਸਾਰਾ ਕੁਝ ਉਹਨੇ ਬਾਅਦ ਦੇ ਵਿੱਚ ਦੱਸਿਆ ਜਦੋਂ ਉਹ ਬੋਲਣ ਤੇ ਇਨਸਾਨੀ ਆਦਤਾਂ ਦੇ ਪੂਰਵਕ ਆਪਣੇ ਆਪ ਨੂੰ ਢਾਲਣ ਦੇ ਵਿੱਚ ਸਕਸ਼ਮ ਹੁੰਦਾ ਵਾ। ਉਸ ਤੋਂ ਅੱਗੇ ਉਹਨੇ ਇਹ ਦੱਸਿਆ ਕਿ ਜਦੋਂ ਮੈਂ ਜੰਗਲ ਦੇ ਵਿੱਚ ਪਹੁੰਚਦਾ ਤਾਂ ਇੱਕ ਦਰਖਤ ਦੇ ਥੱਲੇ ਬੈਠ ਜਾਂਦਾ ਤੇ ਰੋਣ ਲੱਗ ਜਾਂਦਾ। ਕੁਝ ਟਾਈਮ ਤੋਂ ਬਾਅਦ ਹੀ ਬਾਂਦਰਾਂ ਦਾ ਇੱਕ ਬਹੁਤ ਵੱਡਾ ਝੁੰਡ ਮੇਰੇ ਆਸੇ-ਪਾਸੇ ਆ ਜਾਂਦਾ, ਇਕੱਠਾ ਹੋ ਜਾਂਦਾ। ਉਹ ਮੇਰੀਆਂ ਗੱਲ੍ਹਾਂ ਨੂੰ ਹੱਥ ਲਾਉਂਦੇ ਆ, ਮੇਰੇ ਅਲੱਗ-ਅਲੱਗ ਸਰੀਰ ਦੇ ਅੰਗਾਂ ਨੂੰ ਟੋਹ ਕੇ ਦੇਖਦੇ ਆ ਤੇ ਉਸ ਤੋਂ ਬਾਅਦ ਉਹਨਾਂ ਦੇ ਵਿੱਚੋਂ ਕੁਝ ਬਾਂਦਰ ਜਾਂਦੇ ਆ ਤੇ ਕੁਝ ਜੰਗਲ ਦੇ ਵਿੱਚੋਂ ਫਰੂਟ ਲਿਆਉਂਦੇ ਆ ਤੇ ਮੇਰੇ ਸਾਹਮਣੇ ਰੱਖ ਦਿੰਦੇ ਆ। ਤੇ ਇੱਥੋਂ ਇਸ ਬੱਚੇ ਦਾ ਸਫ਼ਰ ਸ਼ੁਰੂ ਹੁੰਦਾ ਬਾਂਦਰਾਂ ਦੇ ਇਸ ਫੈਮਿਲੀ ਦੇ ਨਾਲ। ਹੌਲੀ-ਹੌਲੀ ਕਰਕੇ ਇਹ ਬੱਚਾ ਬਾਂਦਰਾਂ ਦੀਆਂ ਸਾਰੀਆਂ ਆਦਤਾਂ, ਖਾਣੇ ਨੂੰ ਲੱਭਣਾ, ਦਰਖਤਾਂ ਦੇ ਉੱਪਰ ਚੜ੍ਹਨਾ, ਅਲੱਗ-ਅਲੱਗ ਤਰ੍ਹਾਂ ਦੀ ਜੜੀ ਬੂਟੀ ਨੂੰ ਪਰਖਣਾ, ਕੀ ਖਾਣਯੋਗ ਹੈ ਤੇ ਕੀ ਜ਼ਹਿਰੀਲਾ ਹੈ, ਇਹ ਸਭ ਕੁਝ ਸਿੱਖਣਾ, ਜੰਗਲ ਦੀਆਂ ਕਿਹੜੀਆਂ ਆਵਾਜ਼ਾਂ ਕਿਸੇ ਸ਼ਿਕਾਰੀ ਦੇ ਆਉਣ ਦਾ ਸੰਕੇਤ ਨੇ ਤੇ ਕਿਹੜੀਆਂ ਆਵਾਜ਼ਾਂ ਆਪਣੇ ਨਾਲ ਦੇ ਸਾਥੀਆਂ ਨੂੰ ਕੋਲੇ ਬੁਲਾਉਣ ਦਾ ਸੰਕੇਤ ਨੇ, ਪੂਰੀ ਦੀ ਪੂਰੀ ਜੰਗਲ ਦੀ ਇਹ ਦੁਨੀਆ ਨੂੰ ਇਹ ਬੱਚਾ ਸਿੱਖ ਲੈਂਦਾ। ਪਰ ਆਪਣੇ ਪਹਿਲੇ ਦੋਨੇ ਕੇਸਸ ਦੇ ਬੱਚਿਆਂ ਤੋਂ ਬਿਲਕੁਲ ਉਲਟ ਇਹ ਬੱਚਾ ਮਨੁੱਖੀ ਆਦਤਾਂ ਨੂੰ ਬਹੁਤ ਛੇਤੀ ਅਡਾਪਟ ਕਰ ਲੈਂਦਾ ਤੇ ਅੱਗੇ ਜੋ ਇਹ ਚੀਜ਼ਾਂ ਕਰਦਾ ਤੁਸੀਂ ਉਹਨਾਂ ਨੂੰ ਸੁਣ ਕੇ ਹੈਰਾਨ ਹੋ ਜਾਓਗੇ। ਤੇ ਉਸ ਤੋਂ ਬਾਅਦ ਪੂਰੀ ਦੁਨੀਆ ਦੇ ਸਭ ਤੋਂ ਵੱਡੇ ਖੇਡਾਂ ਦੇ ਟੂਰਨਾਮੈਂਟ ਓਲੰਪਿਕ ਦੇ ਵਿੱਚ ਯੁਗਾਂਡਾ ਦੇ ਲਈ ਮੈਰਾਥਨ ਦੇ ਵਿੱਚ ਭੱਜਦਾ ਵੀ ਆ ਤੇ ਉਸ ਤੋਂ ਅੱਗੇ ਪੂਰੇ ਚਾਰ ਸਾਲ ਤੋਂ ਬਾਅਦ ਯੁਗਾਂਡਾ ਦੀ ਫੁੱਟਬਾਲ ਟੀਮ ਦਾ ਕੈਪਟਨ ਬਣਦਾ। ਉਸ ਤੋਂ ਅੱਗੇ ਇੱਕ ਬਹੁਤ ਹੀ ਵਧੀਆ ਸਿੰਗਰ ਵੀ ਬਣਦਾ ਤੇ ਸਿੰਗਰ ਬਣਨ ਤੋਂ ਬਾਅਦ ਪੂਰੇ ਯੂਰਪ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਪਰ ਜਾ ਕੇ ਆਪਣੇ ਸਟੇਜ ਸ਼ੋਅ ਵੀ ਕਰਦਾ। ਪਰ ਹਾਲੇ ਵੀ ਇੰਨਾ ਸਭ ਕੁਝ ਅਚੀਵ ਕਰਨ ਦੇ ਬਾਵਜੂਦ ਉਹ ਆਪਣੀ ਪੁਰਾਣੀ ਉਸ ਫੈਮਿਲੀ ਨੂੰ ਤੇ ਆਪਣੇ ਜੰਗਲ ਨੂੰ ਨਹੀਂ ਭੁੱਲਿਆ।
ਤੇ ਉਹ ਹੁਣ ਵੀ ਕਦੇ-ਕਦੇ ਆਪਣੇ ਉਸੇ ਜੰਗਲ ਦੇ ਵਿੱਚ ਜਾਂਦਾ, ਉਸੇ ਤਰ੍ਹਾਂ ਹੀ ਦਰਖਤਾਂ ਦੇ ਉੱਪਰ ਚੜ੍ਹਦਾ ਤੇ ਆਪਣੇ ਉਹਨਾਂ ਪੁਰਾਣੇ ਦੋਸਤਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਮਿਲਦਾ ਵਾ। ਆਪਣੀ ਅਗਲੀ ਕਹਾਣੀ ਲਈ ਤੇ ਅਗਲੀ ਕਹਾਣੀ ਦੇ ਬੱਚਿਆਂ ਨੂੰ ਮਿਲਣ ਦੇ ਲਈ, ਹਾਂ, ਇੱਥੇ ਇੱਕ ਨਹੀਂ ਦੋ ਬੱਚਿਆਂ ਦੀ ਗੱਲ ਆ। ਆਪਾਂ ਹੁਣ ਘਰ ਦੇ ਨੇੜੇ ਹੁੰਦੇ ਆ, ਆਪਣੇ ਖੁਦ ਦੇ ਹੀ ਕੰਟਰੀ ਇੰਡੀਆ ਦੇ ਵਿੱਚ, ਤੇ ਸਾਲ ਹੈ ਉੱਨੀ ਸੌ ਵੀਹ ਦਾ। ਜੰਗਲਾਂ ਦੇ ਵਿੱਚ ਕਿਤੇ ਲੰਘਦੇ ਕਰਦੇ ਇੱਕ ਇਨਸਾਨ ਨੂੰ ਕਿਤੋਂ ਇਹ ਪਤਾ ਲੱਗਦਾ ਕਿ ਭੇੜੀਆਂ ਦੇ ਇੱਕ ਝੁੰਡ ਦੇ ਨਾਲ ਦੋ ਇਨਸਾਨੀ ਬੱਚੇ ਰਹਿ ਰਹੇ ਆ। ਇੰਨੀ ਚੀਜ਼ ਪਤਾ ਲੱਗਣ ਤੋਂ ਬਾਅਦ ਇੱਕ ਬਹੁਤ ਵੱਡਾ ਦਲ ਤਿਆਰ ਕੀਤਾ ਜਾਂਦਾ, ਜਿਹਦੇ ਵਿੱਚ ਪੁਲਿਸ ਦੇ ਬਹੁਤ ਸਾਰੇ ਮੁਲਾਜ਼ਮ ਵੀ ਸ਼ਾਮਲ ਹੁੰਦੇ ਆ ਤੇ ਬਹੁਤ ਸਾਰੇ ਅੰਗਰੇਜ਼ ਵੀ ਹੁੰਦੇ ਆ। ਫਾਈਨਲੀ ਜੰਗਲ ਦੇ ਵਿੱਚ ਕੁਝ ਦਿਨ ਇੱਧਰ ਉੱਧਰ ਭਟਕਣ ਤੋਂ ਬਾਅਦ ਇਹਨਾਂ ਸਾਰੇ ਲੋਕਾਂ ਦਾ ਸਾਹਮਣਾ ਹੁੰਦਾ ਭੇੜੀਆਂ ਦੇ ਇੱਕ ਬਹੁਤ ਵੱਡੇ ਝੁੰਡ ਦੇ ਨਾਲ, ਤੇ ਨਾਲ ਹੀ ਇਹਨਾਂ ਨੂੰ ਦਿਖਦੇ ਆ ਦੋ ਬੱਚੇ। ਇਹ ਦੋ ਲੜਕੀਆਂ ਨੇ ਜਿਨ੍ਹਾਂ ਦੀ ਉਮਰ ਤਕਰੀਬਨ ਸੱਤ ਤੋਂ ਅੱਠ ਸਾਲ ਤੇ ਤਿੰਨ ਸਾਲ ਦੀ ਆ। ਪਰ ਜਦੋਂ ਇਹ ਇਹਨਾਂ ਦੋਨੇ ਬੱਚਿਆਂ ਵੱਲ ਨੂੰ ਅਪਰੋਚ ਕਰਨਾ ਸ਼ੁਰੂ ਕਰਦੇ ਆ ਤਾਂ ਭੇੜੀਏ ਇੱਥੇ ਬਹੁਤ ਹੀ ਜ਼ਿਆਦਾ ਅਗਰੈਸਿਵ ਹੋ ਜਾਂਦੇ ਆ ਤੇ ਬਿਲਕੁਲ ਉਸੇ ਤਰ੍ਹਾਂ ਰਿਐਕਟ ਕਰਦੇ ਆ ਜਿਵੇਂ ਉਹਨਾਂ ਦੇ ਆਪਣੇ ਬੱਚਿਆਂ ਨੂੰ ਉਹਨਾਂ ਤੋਂ ਕੋਈ ਖੋਹ ਰਿਹਾ ਹੋਵੇ। ਤੇ ਸਪੈਸ਼ਲੀ ਇੱਕ ਭੇੜੀਆ ਜੋ ਕਿ ਇੱਕ ਮਾਦਾ ਭੇੜੀਆ ਵਾ, ਉਹ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਦੀ ਆ। ਉਹ ਸਭ ਤੋਂ ਜ਼ਿਆਦਾ ਆਕਰਮਕ ਆ ਤੇ ਤਜਰਬੇਕਾਰ ਲੋਕਾਂ ਨੂੰ ਇਹ ਸਮਝਣ 'ਚ ਦੇਰ ਨਹੀਂ ਲੱਗੀ ਕਿ ਅਸਲ ਦੇ ਵਿੱਚ ਇਹ ਮਾਦਾ ਭੇੜੀਆ ਹੀ ਆ ਜਿਹੜੀ ਇਹਨਾਂ ਦੋਨੇ ਬੱਚਿਆਂ ਦੀ ਮਾਂ ਦਾ ਰੋਲ ਇੰਨੇ ਸਾਲ ਤੋਂ ਨਿਭਾ ਰਹੀ ਹੋਊਗੀ। ਪਰ ਹੁਣ ਬਹੁਤ ਸਾਰੇ ਇਨਸਾਨ ਇਕੱਠੇ ਹੋ ਕੇ ਇਨਸਾਨੀ ਬੱਚਿਆਂ ਨੂੰ ਉਹਨਾਂ ਤੋਂ ਲੈ ਕੇ ਆਉਣ ਲਈ ਗਏ ਆ, ਤਾਂ ਹੁਣ ਇੱਥੇ ਉਹ ਥੋੜੀ ਜਿਹੀ ਫੋਰਸ ਦਾ ਪ੍ਰਯੋਗ ਕਰਦੇ ਆ, ਪਰ ਬਦਕਿਸਮਤੀ ਦੇ ਨਾਲ ਇਸ ਪੂਰੀ ਝੜਪ ਦੇ ਵਿੱਚ ਜਿਹੜੀ ਇਨਸਾਨਾਂ ਤੇ ਜਾਨਵਰਾਂ ਦੇ ਵਿਚਕਾਰ ਹੁੰਦੀ ਆ, ਉਹ ਮਾਦਾ ਭੇੜੀਆ ਦਮ ਤੋੜ ਜਾਂਦੀ ਆ, ਉਹਦੀ ਮੌਤ ਹੋ ਜਾਂਦੀ ਆ, ਕਿਉਂਕਿ ਇਹ ਪੋਸੀਬਲ ਹੀ ਨਹੀਂ ਹੈ ਕਿ ਇੱਕ ਮਾਦਾ ਭੇੜੀਆ ਤੋਂ ਤੁਸੀਂ ਉਹਦੇ ਬੱਚੇ ਖੋਹ ਲਓ ਉਹਦੇ ਜਿਉਂਦੇ ਹੋਏ। ਪਰ ਇਹ ਕਹਾਣੀ ਜਿਵੇਂ ਇੱਕ ਦੁਖਦ ਨੋਟ ਦੇ ਉੱਪਰ ਸ਼ੁਰੂ ਹੋਈ ਆ, ਇਹਦਾ ਅੰਤ ਵੀ ਇੱਕ ਦੁਖਦ ਨੋਟ ਦੇ ਉੱਪਰ ਹੀ ਹੋਊਗਾ। ਜਦੋਂ ਇਹ ਮਾਦਾ ਭੇੜੀਆ ਦੀ ਮੌਤ ਹੁੰਦੀ ਆ ਤਾਂ ਬਾਕੀ ਦੇ ਸਾਰੇ ਦੇ ਸਾਰੇ ਭੇੜੀਏ ਆਪਣੀ ਉਹੀ ਜਾਣੀ ਪਛਾਣੀ ਮਸ਼ਹੂਰ ਭੇੜੀਆਂ ਵਾਲੀ ਆਵਾਜ਼ ਦੇ ਵਿੱਚ ਰੋਣਾ ਸ਼ੁਰੂ ਕਰ ਦਿੰਦੇ ਆ ਤੇ ਨਾਲ ਹੀ ਸ਼ੁਰੂ ਕਰ ਦਿੰਦੇ ਆ ਇਸੇ ਤਰ੍ਹਾਂ ਦੇ ਨਾਲ ਰੋਣਾ ਇਹ ਦੋਨੇ ਬੱਚੇ। ਤੇ ਇਹਨਾਂ ਆਵਾਜ਼ਾਂ ਨੂੰ ਸੁਣ ਕੇ ਜਿਹੜੀਆਂ ਇਨਸਾਨੀ ਬੱਚਿਆਂ ਦੇ ਗਲੇ ਦੇ ਵਿੱਚੋਂ ਨਿਕਲੀਆਂ ਨੇ, ਸਾਰੇ ਦੇ ਸਾਰੇ ਲੋਕ ਹੈਰਾਨ ਹੋ ਜਾਂਦੇ ਆ। ਇਹਨਾਂ ਦੋਨੇ ਬੱਚਿਆਂ ਨੂੰ ਵਾਪਸ ਇਨਸਾਨੀ ਆਬਾਦੀ 'ਚ ਲਿਆਇਆ ਜਾਂਦਾ ਤੇ ਇੱਕ ਇਨਸਾਨ ਜੋ ਕਿ ਉਸ ਟਾਈਮ ਦੇ ਬਹੁਤ ਵੱਡੇ ਸਮਾਜ ਸੇਵੀ ਵੀ ਰਹੇ ਆ, ਏ ਲਾਲ ਸਿੰਘ, ਉਹਨਾਂ ਦੀ ਦੇਖ ਰੇਖ ਦੇ ਵਿੱਚ ਛੱਡਿਆ ਜਾਂਦਾ। ਬਹੁਤ ਕੋਸ਼ਿਸ਼ ਕੀਤੀ ਜਾਂਦੀ ਆ ਕਿ ਇਹ ਬੱਚੇ ਹੌਲੀ-ਹੌਲੀ ਕਰਕੇ ਇਨਸਾਨਾਂ ਦੀਆਂ ਆਦਤਾਂ ਨੂੰ ਧਾਰਨ, ਪਰ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਾਮਯਾਬੀ ਨਹੀਂ ਮਿਲਦੀ। ਭੇੜੀਆ ਵੈਸੇ ਵੀ ਇੱਕ ਬਹੁਤ ਹੀ ਆਕਰਮਕ ਅਗਰੈਸਿਵ ਜਾਨਵਰ ਮੰਨਿਆ ਗਿਆ ਵਾ ਤੇ ਉਹੀ ਆਦਤਾਂ ਬਿਲਕੁਲ ਆਈਆਂ ਇਹਨਾਂ ਦੋਨੇ ਬੱਚਿਆਂ ਦੇ ਵਿੱਚ। ਇਹ ਬੱਚੇ ਅਕਸਰ ਬਿਲਕੁਲ ਭੇੜੀਆਂ ਦੀ ਤਰ੍ਹਾਂ ਹੀ ਇਹ ਜ਼ਿਆਦਾ ਟਾਈਮ ਰਾਤ ਨੂੰ ਐਕਟਿਵ ਰਹਿੰਦੇ ਨੇ ਤੇ ਆਪਣੇ ਇਮੋਸ਼ਨਸ ਨੂੰ ਐਕਸਪ੍ਰੈਸ ਕਰਨ ਦੇ ਲਈ ਇਹ ਸਿਰ ਆਪਣੀ ਗਰਦਨ ਅਸਮਾਨ ਵੱਲ ਨੂੰ ਚੱਕ ਕੇ ਬਹੁਤ ਅਜੀਬ ਤੇ ਡਰਾਉਣੀਆਂ ਆਵਾਜ਼ਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ। ਪੂਰਾ ਇੱਕ ਸਾਲ ਲੰਘਣ ਤੱਕ ਲੋਕਾਂ ਨੂੰ ਥੋੜ੍ਹੀ ਉਮੀਦ ਹੁੰਦੀ ਆ ਕਿ ਸ਼ਾਇਦ ਇਹ ਬੱਚੇ ਹੌਲੀ-ਹੌਲੀ ਇਨਸਾਨਾਂ ਦੀ ਤਰ੍ਹਾਂ ਬੋਲਣਾ ਤੇ ਇਨਸਾਨਾਂ ਦੀ ਤਰ੍ਹਾਂ ਚੱਲਣਾ ਸਿੱਖ ਜਾਣਗੇ। ਵੱਡੀ ਲੜਕੀ, ਜਿਹਦੀ ਉਮਰ ਡਾਕਟਰਸ ਦੇ ਅਕੋਰਡਿੰਗ ਅੱਠ ਸਾਲ ਦੀ ਰਹੀ ਹੋਊਗੀ, ਕਮਾਲਾ, ਉਹ ਹੌਲੀ-ਹੌਲੀ ਕਰਕੇ ਇਨਸਾਨਾਂ ਦੀ ਤਰ੍ਹਾਂ ਤੁਰਨਾ ਸ਼ੁਰੂ ਕਰ ਦਿੰਦੀ ਆ। ਪਰ ਜ਼ਿਆਦਾ ਟਾਈਮ ਉਹ ਜਦੋਂ ਵੀ ਚੱਲਣਾ ਵਾ, ਉਹ ਆਪਣੇ ਦੋਨੇ ਹੱਥਾਂ ਨੂੰ ਵੀ ਜਾਨਵਰਾਂ ਦੀ ਤਰ੍ਹਾਂ ਹੀ ਯੂਜ਼ ਕਰਦੀ ਆ। ਪਰ ਛੋਟੀ ਤਿੰਨ ਸਾਲ ਦੀ ਅਮਾਲਾ, ਉਹਦੀਆਂ ਆਦਤਾਂ ਪੂਰੀ ਤਰ੍ਹਾਂ ਦੇ ਨਾਲ ਜਾਨਵਰਾਂ ਵਾਲੀਆਂ ਨੇ ਤੇ ਇੱਕ ਸਾਲ ਪੂਰਾ ਹੋਣ ਤੱਕ ਬਿਲਕੁਲ ਇੱਕ ਨਵੇਂ ਮਾਹੌਲ ਦੇ ਵਿੱਚ ਆ ਜਾਣ ਦੇ ਕਾਰਨ ਬਦਕਿਸਮਤੀ ਦੇ ਨਾਲ ਉਹਦੀ ਮੌਤ ਹੋ ਜਾਂਦੀ ਆ। ਆਪਣੀ ਅਗਲੀ ਬਿਲਕੁਲ ਇਸੇ ਤਰ੍ਹਾਂ ਦੀ ਅਜੀਬ ਕਹਾਣੀ ਆ ਕੋਲੰਬੀਆ ਦੀ ਮੈਰੀਨਾ ਚੈਪਮੈਨ ਦੀ। ਕੋਲੰਬੀਆ ਪਿਛਲੇ ਬਹੁਤ ਸਾਰੇ ਦਹਾਕਿਆਂ ਤੋਂ ਗ੍ਰਹਿ ਯੁੱਧ ਤੇ ਡਰੱਗਸ ਨਾਲ ਰਿਲੇਟਡ ਲੜਾਈਆਂ ਦੇ ਵਿੱਚ ਉਲਝਿਆ ਹੋਇਆ ਵਾ। ਇਹ ਸਾਲ ਹੈ ਉੱਨੀ ਸੌ ਪੰਜਾਹ ਦਾ। ਉਸ ਟਾਈਮ ਮਰੀਨਾ ਦੀ ਉਮਰ ਸੀ ਤਕਰੀਬਨ ਚਾਰ ਸਾਲ ਦੀ। ਤਾਂ ਇੱਕ ਰਾਤ ਨੂੰ ਜਦੋਂ ਮੈਰੀਨਾ ਆਪਣੇ ਮਾਤਾ-ਪਿਤਾ ਦੇ ਨਾਲ ਸੌਂ ਰਹੀ ਸੀ, ਤਾਂ ਕੁਝ ਹਥਿਆਰਬੰਦ ਲੋਕ ਇਹਨਾਂ ਦੇ ਘਰੇ ਦਾਖਲ ਹੁੰਦੇ ਨੇ ਤੇ ਮਰੀਨਾ ਦੇ ਸਾਹਮਣੇ ਹੀ ਉਹਦੇ ਮਾਤਾ-ਪਿਤਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੰਦੇ ਨੇ ਤੇ ਮਰੀਨਾ ਨੂੰ ਉੱਥੇ ਹੀ ਛੱਡ ਜਾਂਦੇ ਨੇ। ਚਾਰ ਸਾਲ ਦੀ ਮਰੀਨਾ ਇਸ ਤੋਂ ਬਾਅਦ ਰੁਖ ਕਰਦੀ ਆ ਜੰਗਲਾਂ ਵੱਲ ਦਾ, ਜਿੱਥੇ ਉਹਨੂੰ ਆਪਣੇ ਇਸ ਵੀਡੀਓ ਦੇ ਪਹਿਲਾਂ ਦੇ ਇੱਕ ਬੱਚੇ ਦੀ ਤਰ੍ਹਾਂ ਹੀ ਮਿਲਦਾ ਇੱਕ ਬਹੁਤ ਵੱਡਾ ਬਾਂਦਰਾਂ ਦਾ ਝੁੰਡ। ਤੇ ਬਹੁਤ ਬਾਅਦ ਦੇ ਵਿੱਚ ਜਦੋਂ ਮੈਰੀਨਾ ਇਨਸਾਨਾਂ ਦੀ ਜ਼ਿੰਦਗੀ ਵਿੱਚ ਆ ਚੁੱਕੇ ਸੀ, ਢਲ ਚੁੱਕੇ ਸੀ, ਤਾਂ ਉਸ ਤੋਂ ਬਾਅਦ ਉਹ ਦੱਸਦੇ ਆ ਕਿ ਇਸੇ ਹੀ ਬਾਂਦਰਾਂ ਦੇ ਝੁੰਡ ਨੇ ਮੈਨੂੰ ਅਪਣਾਇਆ ਤੇ ਹਰ ਚੀਜ਼ ਜੰਗਲ ਦੀ ਦੁਨੀਆ ਦੇ ਬਾਰੇ ਦੇ ਵਿੱਚ ਦੱਸੀ। ਇੱਕ ਦਿਨ ਗਲਤੀ ਦੇ ਨਾਲ ਮੈਰੀਨਾ ਕੋਈ ਜ਼ਹਿਰੀਲਾ ਫਲ ਖਾ ਲੈਂਦੇ ਨੇ, ਤਾਂ ਉਸੇ ਟਾਈਮ ਬਾਂਦਰ ਉਹਨਾਂ ਨੂੰ ਜੰਗਲ ਦੇ ਅੰਦਰ ਹੀ ਇੱਕ ਨਦੀ ਕਿਨਾਰੇ ਲੈ ਕੇ ਜਾਂਦੇ ਆ। ਉੱਥੇ ਉਹਨਾਂ ਨੂੰ ਪਾਣੀ ਪਿਲਾਇਆ ਜਾਂਦਾ ਤੇ ਉਸ ਤੋਂ ਬਾਅਦ ਬਾਂਦਰ ਖੁਦ ਉਹ ਪਾਣੀ ਪੀ ਕੇ ਆਪਣੇ ਮੂੰਹ ਦੇ ਵਿੱਚੋਂ ਬਾਹਰ ਕੱਢ ਦਿੰਦੇ ਆ। ਉਹ ਇਹ ਕੋਸ਼ਿਸ਼ ਕਰ ਰਹੇ ਸੀ ਮਰੀਨਾ ਨੂੰ ਦੱਸਣ ਦੀ ਕਿ ਪਾਣੀ ਪੀਓ ਤੇ ਬਾਹਰ ਕੱਢ ਦਿਓ, ਇਹਦੇ ਨਾਲ ਅੰਦਰਲੀ ਜ਼ਹਿਰ ਬਾਹਰ ਨਿਕਲ ਜੂਗੀ। ਕੁਝ ਸਾਲ ਬਾਂਦਰਾਂ ਦੀ ਇਸ ਫੈਮਿਲੀ ਦੇ ਨਾਲ ਰਹਿਣ ਤੋਂ ਬਾਅਦ ਇੱਕ ਦਿਨ ਮੈਰੀਨਾ ਨੂੰ ਜੰਗਲ ਦੇ ਅੰਦਰ ਆਏ ਹਥਿਆਰਬੰਦ ਕੁਝ ਲੋਕ ਕਿਡਨੈਪ ਕਰ ਲੈਂਦੇ ਆ। ਕਿਡਨੈਪ ਕਰਨ ਤੋਂ ਬਾਅਦ ਉਹਨਾਂ ਨੂੰ ਇੱਕ ਵੇਸਵਾ ਘਰ ਦੇ ਵਿੱਚ ਵੇਚ ਦਿੱਤਾ ਜਾਂਦਾ। ਪਰ ਹੁਣ ਮੈਰੀਨਾ ਕਿਉਂਕਿ ਜੰਗਲ ਦੀ ਉਸ ਕਠੋਰ ਜ਼ਿੰਦਗੀ ਦੇ ਆਦੀ ਸੀਗੇ, ਤਾਂ ਕੁਝ ਹਫ਼ਤਿਆਂ ਤੋਂ ਬਾਅਦ ਹੀ ਮਰੀਨਾ ਉੱਥੋਂ ਭੱਜਣ ਦੇ ਵਿੱਚ ਸਫਲ ਹੋ ਜਾਂਦੇ ਆ। ਪਰ ਇਸ ਵਾਰ ਕਿਸਮਤ ਉਹਨਾਂ ਦਾ ਸਾਥ ਦਿੰਦੀ ਆ। ਕੋਈ ਇੱਕ ਦਿਆਲੂ ਇਨਸਾਨ ਉਹਨਾਂ ਦੇ ਉੱਪਰ ਤਰਸ ਖਾਂਦਾ ਤੇ ਉਹਨਾਂ ਨੂੰ ਵਾਪਸ ਇਨਸਾਨੀ ਜ਼ਿੰਦਗੀ ਦੇ ਵਿੱਚ ਇੱਕ ਸੇਫ ਜਗ੍ਹਾ ਦੇ ਉੱਪਰ ਲੈ ਕੇ ਆਉਂਦਾ। ਤੇ ਹੁਣ ਸ਼ੁਰੂ ਹੁੰਦਾ ਮੈਰੀਨਾ ਦਾ ਇੱਕ ਬਹੁਤ ਲੰਬਾ ਸਫ਼ਰ, ਵਾਪਸ ਇਨਸਾਨਾਂ ਦੀਆਂ ਆਦਤਾਂ ਦੇ ਵਿੱਚ ਢਲਣਾ, ਇਨਸਾਨ ਦੀ ਬੋਲੀ ਸਿੱਖਣਾ ਤੇ ਇਨਸਾਨਾਂ ਦੀ ਤਰ੍ਹਾਂ ਚੱਲਣਾ ਸਿੱਖਣਾ, ਕਿਉਂਕਿ ਉਸ ਟਾਈਮ ਤੱਕ ਵੀ ਮੈਰੀਨਾ ਬਿਲਕੁਲ ਜਾਨਵਰਾਂ ਦੀ ਤਰ੍ਹਾਂ ਹੀ ਚੱਲਦੇ ਰਹੇ।
ਪਰ ਆਪਣੇ ਯੁਗਾਂਡਾ ਦੇ ਉਸ ਐਥਲੀਟ ਦੀ ਤਰ੍ਹਾਂ ਹੀ ਮੈਰੀਨਾ ਵੀ ਬਹੁਤ ਛੇਤੀ ਡਿਵੈਲਪਮੈਂਟ ਕਰਦੇ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਣਾ ਜੀਵਨ ਸਾਥੀ ਜੌਨ ਚੈਪਮੈਨ ਦੇ ਰੂਪ ਦੇ ਵਿੱਚ ਮਿਲਦਾ, ਜਿਹੜੇ ਕਿ ਇੰਗਲੈਂਡ ਦੇ ਇੱਕ ਬਹੁਤ ਹੀ ਮਸ਼ਹੂਰ ਮਾਈਕਰੋਬਾਇਓਲੋਜਿਸਟ ਨੇ। ਇਸ ਜੋੜੇ ਦੇ ਘਰੇ ਦੋ ਬੇਟੀਆਂ ਦਾ ਜਨਮ ਹੁੰਦਾ ਤੇ ਆਪਣੀ ਬੇਟੀ ਵੈਨਿਸਾ ਦੇ ਕਹਿਣ ਦੇ ਉੱਪਰ ਹੀ ਮੈਰੀਨਾ ਫਾਈਨਲੀ ਦੁਨੀਆ ਦੇ ਸਾਹਮਣੇ ਆਉਂਦੇ ਆ ਆਪਣੀ ਇਹ ਅਜੀਬ ਕਹਾਣੀ ਨੂੰ ਦੱਸਣ ਦੇ ਲਈ। ਅਗਲੀ ਕਹਾਣੀ ਆ ਸਪੇਨ ਦੇ ਮਾਰਕੋਸ ਰੋਡਰੀਗੁਇਜ਼ ਪੈਂਤੋਹਾ ਦੀ। ਇੱਕ ਉਹ ਬੱਚਾ ਜਿਹੜਾ ਆਪਣੀ ਜ਼ਿੰਦਗੀ ਦੇ ਬਿਲਕੁਲ ਸਟਾਰਟਿੰਗ ਵਾਲੇ ਸਾਲਾਂ ਦੇ ਵਿੱਚ ਹੀ ਆਪਣੇ ਹੀ ਮਾਂ-ਬਾਪ ਦੁਆਰਾ ਕਿਸੇ ਨੂੰ ਅੱਗੇ ਵੇਚ ਦਿੱਤਾ ਜਾਂਦਾ ਤੇ ਉਹ ਇਨਸਾਨ ਹੁੰਦਾ ਚਰਵਾਹਾ। ਪਰ ਉਸ ਚਰਵਾਹੇ ਦੇ ਇਸ ਛੋਟੇ ਬੱਚੇ ਨੂੰ ਖਰੀਦਣ ਤੋਂ ਸਿਰਫ ਕੁਝ ਹਫ਼ਤਿਆਂ ਤੋਂ ਬਾਅਦ ਹੀ ਇੱਕ ਦਿਨ ਉਸ ਚਰਵਾਹੇ ਦੀ ਵੀ ਮੌਤ ਹੋ ਜਾਂਦੀ ਹੈ ਤੇ ਇਹ ਬੱਚਾ ਮਾਰਕੋਸ ਰੋਡਰੀਗੁਇਜ਼ ਹੁਣ ਪੂਰੀ ਤਰ੍ਹਾਂ ਦੇ ਨਾਲ ਇਕੱਲਾ ਵਾ। ਸੀਰਾ ਮੋਰੀਨਾ ਦੀਆਂ ਪਹਾੜੀਆਂ ਨੇ ਤੇ ਆਸੇ-ਪਾਸੇ ਦੇ ਜੰਗਲ ਨੇ ਤੇ ਸਿਰਫ ਉੱਥੇ ਜਾਨਵਰ ਨੇ। ਰਾਤ ਹੋ ਜਾਂਦੀ ਆ। ਹੁਣ ਇਸ ਬੱਚੇ ਨੂੰ ਡਰ ਲੱਗਦਾ। ਡਰ ਲੱਗਣ ਦੇ ਉੱਪਰ ਇਹਨੂੰ ਆਪਣੇ ਸਾਹਮਣੇ ਇੱਕ ਗੁਫਾ ਨਜ਼ਰ ਆਉਂਦੀ ਹੈ। ਜਦੋਂ ਹੀ ਉਸ ਗੁਫਾ ਦੇ ਅੰਦਰ ਪਹੁੰਚਦਾ ਤਾਂ ਇਹਨੂੰ ਉੱਥੇ ਦਿਖਦੇ ਆ ਭੇੜੀਆਂ ਦੇ ਦੋ ਛੋਟੇ ਬੱਚੇ। ਪਰ ਸ਼ਾਇਦ ਇਸ ਵਾਰ ਕਿਸਮਤ ਨੇ ਇਸ ਬੱਚੇ ਦਾ ਸਾਥ ਦਿੱਤਾ। ਸ਼ਾਇਦ ਉਹਨਾਂ ਅਡਲਟ ਭੇੜੀਆਂ ਨੂੰ ਵੀ ਇੰਨਾ ਪਤਾ ਲੱਗਿਆ ਇਹ ਕੋਈ ਇਹੋ ਜਿਹਾ ਇਨਸਾਨ ਨਹੀਂ ਜਿਹਦੇ ਤੋਂ ਉਹਨਾਂ ਨੂੰ ਕੋਈ ਖਤਰਾ ਹੋਵੇ, ਇਹ ਖੁਦ ਵੀ ਇੱਕ ਇਨਸਾਨ ਦਾ ਛੋਟਾ ਬੱਚਾ ਹੀ ਆ। ਤਾਂ ਭੇੜੀਆਂ ਦਾ ਉਹ ਪੂਰਾ ਦਾ ਪੂਰਾ ਝੁੰਡ ਇਸ ਬੱਚੇ ਨੂੰ ਵੀ ਅਡਾਪਟ ਕਰ ਲੈਂਦਾ ਤੇ ਅਗਲੇ ਬਹੁਤ ਸਾਰੇ ਸਾਲ ਮਾਰਕੋਸ ਰੋਡਰੀਗੁਇਜ਼ ਭੇੜੀਆਂ ਦੇ ਉਸ ਝੁੰਡ ਦੇ ਨਾਲ ਹੀ ਰਹਿੰਦਾ। ਉਹਨਾਂ ਦੀ ਤਰ੍ਹਾਂ ਹੀ ਬੋਲਣਾ, ਉਹਨਾਂ ਦੀ ਤਰ੍ਹਾਂ ਹੀ ਚੱਲਣਾ ਤੇ ਉਹਨਾਂ ਦੀ ਤਰ੍ਹਾਂ ਹੀ ਸ਼ਿਕਾਰ ਕਰਨਾ। ਅਗਲੇ ਬਹੁਤ ਸਾਲਾਂ ਦੇ ਲਈ ਹੁਣ ਭੇੜੀਆਂ ਦੀ ਤਰ੍ਹਾਂ ਹੀ ਸ਼ਿਕਾਰ ਕਰਨਾ, ਜ਼ਿਆਦਾਤਰ ਜਿਹੜਾ ਖਰਗੋਸ਼ਾਂ ਦਾ ਹੁੰਦਾ, ਤੇ ਉਸੇ ਤਰ੍ਹਾਂ ਹੀ ਖਰਗੋਸ਼ਾਂ ਨੂੰ ਫੜ ਕੇ ਖਾ ਜਾਣਾ, ਇਹੀ ਮਾਰਕੋਸ ਦੀ ਜ਼ਿੰਦਗੀ ਦਾ ਹਿੱਸਾ ਰਹੇ ਆ। ਪਰ ਫਾਈਨਲੀ ਇੱਕ ਦਿਨ ਕੋਈ ਇੱਕ ਚਰਵਾਹਾ ਦੂਰ ਦਰਾਜ ਦੇ ਇਹਨਾਂ ਪਹਾੜਾਂ ਵੱਲ ਆਉਂਦਾ, ਜੰਗਲਾਂ ਵੱਲ ਆਉਂਦਾ ਤੇ ਉੱਥੇ ਉਹ ਇਹ ਦੇਖਦਾ ਕਿ ਭੇੜੀਆਂ ਦੇ ਇਸ ਝੁੰਡ ਦੇ ਨਾਲ ਇੱਕ ਇਨਸਾਨੀ ਬੱਚਾ ਵੀ ਆ। ਫੌਰਨ ਉਹ ਇਤਲਾਹ ਕਰਦਾ ਉੱਥੋਂ ਦੀਆਂ ਅਥਾਰਟੀਜ਼ ਨੂੰ ਤੇ ਅਥਾਰਟੀਜ਼ ਇਹਨੂੰ ਵਾਪਸ ਇਨਸਾਨੀ ਬਸਤੀਆਂ ਦੇ ਵਿੱਚ ਲੈ ਕੇ ਜਾਂਦੀ ਆ। ਸਟਾਰਟਿੰਗ ਦੇ ਵਿੱਚ ਮਾਰਕੋਸ ਅੱਜ ਆਪਣੀ ਜ਼ਿੰਦਗੀ ਦੇ ਸੱਤਰਵੇਂ ਦਹਾਕਿਆਂ ਦੇ ਵਿੱਚ ਨੇ, ਪਰ ਹੁਣ ਵੀ ਉਹ ਇਹ ਕਹਿੰਦੇ ਆ ਕਿ ਇੰਨੇ ਸਾਲ ਇਨਸਾਨਾਂ ਨਾਲ ਬਿਤਾਉਣ ਤੋਂ ਬਾਅਦ ਅੱਜ ਵੀ ਮੈਂ ਇਨਸਾਨਾਂ ਦੇ ਨਾਲ ਓਨਾ ਕੰਫਰਟੇਬਲ, ਓਨਾ ਸਹਿਜ ਮਹਿਸੂਸ ਨਹੀਂ ਕਰਦਾ ਜਿੰਨਾ ਮੈਂ ਭੇੜੀਆਂ ਦੇ ਨਾਲ ਕਰਦਾ। ਅਗਲੀ ਕਹਾਣੀ ਆ ਰਸ਼ੀਆ ਦੀ ਮੈਦੀਨਾ ਦੀ, ਜਿਹਨੂੰ ਉਹਦੇ ਆਪਣੇ ਹੀ ਨਸ਼ੇੜੀ ਮਾਤਾ ਤੇ ਪਿਤਾ ਨੇ ਛੱਡਤਾ ਰਸ਼ੀਆ ਦੀ ਉਸ ਮਸ਼ਹੂਰ ਤੇ ਪੂਰੀ ਬਦਨਾਮ ਠੰਡ ਦੇ ਵਿੱਚ ਮਰਨ ਦੇ ਲਈ। ਪਰ ਜਾਨਵਰਾਂ ਨੇ ਉਹਨੂੰ ਅਪਣਾਇਆ, ਉਹਨੂੰ ਖਾਣਾ ਦਿੱਤਾ, ਉਹਦੀ ਪ੍ਰੋਟੈਕਸ਼ਨ ਕੀਤੀ ਤੇ ਉਹਨੂੰ ਇਸ ਜ਼ਿੰਦਗੀ ਦੇ ਵਿੱਚ ਸਪੈਸ਼ਲੀ ਰਸ਼ੀਆ ਦੀਆਂ ਉਹਨਾਂ ਕਠੋਰ ਸਥਿਤੀਆਂ ਦੇ ਵਿੱਚ ਰਹਿਣ ਦੇ ਢੰਗ ਦੱਸੇ। ਸਾਲ ਹੈ ਸੰਨ ਦੋ ਹਜ਼ਾਰ ਤੇਰਾਂ ਦਾ, ਜਦੋਂ ਕੁਝ ਲੋਕ ਇਸ ਲੜਕੀ ਨੂੰ ਪਹਿਲੀ ਵਾਰ ਦੇਖਦੇ ਆ। ਮਦੀਨਾ ਦੇ ਸਰੀਰ ਦੇ ਉੱਪਰ ਕੋਈ ਵੀ ਕੱਪੜਾ ਨਹੀਂ ਹੈ ਤੇ ਉਹ ਦੇਖਦੇ ਆ ਕਿ ਇਹ ਇਨਸਾਨੀ ਬੱਚਾ ਪੂਰੀ ਤਰ੍ਹਾਂ ਦੇ ਨਾਲ ਕੁੱਤਿਆਂ ਦੇ ਵਰਗਾ ਬਿਹੇਵ ਕਰ ਰਿਹਾ। ਉਹਦਾ ਚੱਲਣਾ ਬਿਲਕੁਲ ਕੁੱਤਿਆਂ ਦੀ ਤਰ੍ਹਾਂ ਵਾ, ਉਹ ਇਨਸਾਨਾਂ ਦੀ ਤਰ੍ਹਾਂ ਖੜੀ ਨਹੀਂ ਹੋ ਰਹੀ। ਬੋਲਣ ਦੀ ਜਗ੍ਹਾ ਦੇ ਉੱਪਰ ਇਹ ਬੱਚਾ ਭੌਂਕ ਰਿਹਾ ਵਾ ਤੇ ਇਸ ਤਰ੍ਹਾਂ ਭੌਂਕ ਰਿਹਾ ਕਿ ਜੇ ਤੁਸੀਂ ਆਪਣੀਆਂ ਅੱਖਾਂ ਬੰਦ ਕਰ ਲਓ ਤਾਂ ਤੁਹਾਨੂੰ ਬਿਲਕੁਲ ਯਕੀਨ ਹੀ ਨਹੀਂ ਆਊਗਾ ਕਿ ਇਹ ਕੋਈ ਇਨਸਾਨ ਦਾ ਬੱਚਾ ਵਾ। ਫਾਈਨਲੀ ਸੋਸ਼ਲ ਵਰਕਰ ਪਹੁੰਚਦੇ ਨੇ ਤੇ ਮਦੀਨਾ ਨੂੰ ਆਪਣੀ ਟੇਕ ਕੇਅਰ ਦੇ ਅੰਡਰ ਕਰ ਲੈਂਦੇ ਨੇ। ਜਦੋਂ ਮਦੀਨਾ ਨੂੰ ਰਸ਼ੀਆ ਦੀਆਂ ਇਹਨਾਂ ਬਰਫੀਲੀਆਂ ਠੰਡਾਂ ਦੇ ਵਿੱਚ, ਇਹਨਾਂ ਬਰਫੀਲੇ ਝੱਖੜਾਂ ਦੇ ਵਿੱਚ ਉਹਦੇ ਮਾਤਾ-ਪਿਤਾ ਨੇ ਬਾਹਰ ਛੱਡਤਾ, ਉਦੋਂ ਮਦੀਨਾ ਦੀ ਉਮਰ ਸਿਰਫ ਇੱਕ ਸਾਲ ਸੀ। ਬਿਨਾਂ ਕਿਸੇ ਵੀ ਇੰਜੈਕਸ਼ਨ ਦੇ, ਬਿਨਾਂ ਕੱਪੜਿਆਂ ਦੇ ਤੇ ਬਿਨਾਂ ਇਨਸਾਨੀ ਟੇਕ ਕੇਅਰ ਦੇ ਇਹ ਬੱਚਾ ਫਿਰ ਵੀ ਸਿਰਫ ਜਾਨਵਰਾਂ ਦੀ ਦੇਖਭਾਲ ਦੇ ਵਿੱਚ ਬਚਿਆ ਰਿਹਾ। ਤਾਂ ਡਾਕਟਰਸ ਨੂੰ ਇੱਥੋਂ ਇਨਸਾਨ ਦੀਆਂ ਬਚੇ ਰਹਿਣ ਦੀ ਸੀਮਾ ਤੇ ਇਨਸਾਨ ਦੇ ਸਰੀਰ ਦੀ ਸਖਤੀ ਦਾ ਇੱਕ ਹੋਰ ਉਦਾਹਰਣ ਵੀ ਮਿਲਦਾ ਕਿ ਜੇ ਇਨਸਾਨ ਆਪਣੇ ਆਪ ਨੂੰ ਪਰਿਸਥਿਤੀਆਂ ਦੇ ਵਿੱਚ ਪੂਰੀ ਤਰ੍ਹਾਂ ਢਾਲ ਲਵੇ, ਜਿਹੜਾ ਕਿ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਰਹਿ ਰਹਿ ਕੇ ਅਸੀਂ ਬਹੁਤ ਹੀ ਜ਼ਿਆਦਾ ਨਾਜ਼ੁਕ ਹੋ ਚੁੱਕੇ ਹਾਂ, ਪਰ ਅਸਲ ਦੇ ਵਿੱਚ ਇਨਸਾਨ ਦਾ ਸਰੀਰ ਇਸ ਤੋਂ ਕਿਤੇ ਹੀ ਜ਼ਿਆਦਾ ਕਠੋਰ ਆ। ਅਗਲੀ ਕਹਾਣੀ ਆ ਮੈਕਸੀਕੋ ਦੀ ਡੈਵਲ ਰਿਵਰ ਦੇ ਉੱਪਰ ਰਹਿਣ ਵਾਲੀ ਵੋਲਫ ਗਰਲ ਦੀ, ਤੇ ਇਹ ਅੱਜ ਦੀ ਆਪਣੀ ਕਹਾਣੀਆਂ ਦੇ ਵਿੱਚੋਂ ਸਭ ਤੋਂ ਪੁਰਾਣੀ ਆ। ਗੱਲ ਹੈ ਅਠਾਰਾਂ ਸੌ ਪੰਤਾਲੀ ਦੀ, ਤਕਰੀਬਨ ਇੱਕ ਸੌ ਸੱਤਰ ਸਾਲ ਉੱਪਰ ਦੀ ਲੰਘ ਚੁੱਕੇ ਨੇ। ਮੈਕਸੀਕੋ ਦਾ ਸੈਨ ਫਿਲਿਪੀ ਇਲਾਕਾ ਵਾ, ਜੰਗਲਾਂ ਦੇ ਨਾਲ ਘਿਰਿਆ ਹੋਇਆ। ਬਹੁਤ ਵਾਰ ਲੋਕਾਂ ਨੇ ਇਸ ਜੰਗਲ ਦੇ ਵਿੱਚ, ਜਿੱਥੇ ਭੇੜੀਆਂ ਦੇ ਬਹੁਤ ਸਾਰੇ ਝੁੰਡ ਰਹਿੰਦੇ ਆ, ਅਲੱਗ-ਅਲੱਗ ਲੋਕਾਂ ਦੁਆਰਾ ਅਲੱਗ-ਅਲੱਗ ਟਾਈਮ ਦੇ ਉੱਪਰ ਇਹਨਾਂ ਭੇੜੀਆਂ ਦੇ ਝੁੰਡਾਂ ਦੇ ਨਾਲ ਇੱਕ ਇਨਸਾਨੀ ਲੜਕੀ ਦੇ ਹੋਣ ਦੀਆਂ ਗੱਲਾਂ ਕੀਤੀਆਂ ਨੇ, ਜਿਹੜੀਆਂ ਸਟਾਰਟਿੰਗ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਸਿਰਫ ਝੂਠ ਜਾਂ ਲੈਜੈਂਡ ਮੰਨ ਕੇ ਖਾਰਿਜ ਕੀਤੀਆਂ। ਪਰ ਫਾਈਨਲੀ ਉਸ ਦਿਨ ਇਸ ਇਲਾਕੇ ਦੇ ਪਿੰਡ ਦੇ ਲੋਕਾਂ ਦੇ ਲਈ ਇਹ ਸੁਣੀਆਂ ਸੁਣਾਈਆਂ ਕਹਾਣੀਆਂ ਬਿਲਕੁਲ ਹਕੀਕਤ ਦਾ ਰੂਪ ਲੈ ਲੈਂਦੀਆਂ ਨੇ, ਜਦੋਂ ਉਹ ਦੇਖਦੇ ਆ ਕਿ ਰਾਤ ਨੂੰ ਇੱਕ ਪਿੰਡ ਦੇ ਬਿਲਕੁਲ ਬਾਹਰ-ਬਾਹਰ ਡੈਵਲ ਰਿਵਰ ਦੇ ਕੰਢੇ ਦੇ ਉੱਪਰ ਤਿੰਨ ਭੇੜੀਏ ਨੇ ਜਿਹੜੇ ਇੱਕ ਬੱਕਰੀ ਨੂੰ ਖਾ ਰਹੇ ਆ, ਜਿਹੜੀ ਕਿ ਉਹਨਾਂ ਨੇ ਹੁਣੇ-ਹੁਣੇ ਮਾਰੀ ਆ। ਪਰ ਅਸਲੀ ਹੈਰਾਨੀ ਤੇ ਇੰਨਾ ਵੱਡਾ ਝਟਕਾ ਲੱਗਣ ਦੀ ਵਜ੍ਹਾ ਇਹ ਆ ਕਿ ਇਸ ਵਾਰ ਉਹਨਾਂ ਦੇ ਸਾਹਮਣੇ ਹੈ ਉਹੀ ਇਨਸਾਨੀ ਲੜਕੀ ਜਿਹੜੀ ਪਿਛਲੇ ਇੰਨੇ ਸਾਲਾਂ ਤੋਂ ਇੱਕ ਲੈਜੈਂਡ ਬਣ ਚੁੱਕੀ ਆ। ਇਹਨਾਂ ਤਿੰਨੇ ਭੇੜੀਆਂ ਦੇ ਨਾਲ-ਨਾਲ ਉਹ ਲੜਕੀ ਵੀ ਇਸ ਹੁਣੇ-ਹੁਣੇ ਮਾਰੀ ਬੱਕਰੀ ਨੂੰ ਕੱਚਾ ਹੀ ਖਾ ਰਹੀ ਆ। ਜਦੋਂ ਹੀ ਇਨਸਾਨ ਇਹਦੇ ਕੋਲ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਇਹ ਤਿੰਨੇ ਭੇੜੀਏ ਤੇ ਇਹ ਲੜਕੀ ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਜੰਗਲਾਂ ਦੇ ਵਿੱਚ ਕਿਤੇ ਗੁੰਮ ਹੋ ਜਾਂਦੇ ਆ। ਹੁਣ ਸਾਲ ਆਉਂਦਾ ਅਠਾਰਾਂ ਸੌ ਬਵੰਜਾ ਦਾ, ਜਦੋਂ ਦੂਸਰੀ ਵਾਰ ਪੂਰੇ ਪ੍ਰਮਾਣਿਤ ਤੌਰ ਦੇ ਉੱਪਰ ਇਸ ਲੜਕੀ ਨੂੰ ਦੇਖਿਆ ਗਿਆ। ਇਸ ਵਾਰ ਦੇਖਿਆ ਗਿਆ ਜੰਗਲ ਦੇ ਅੰਦਰ ਲੱਕੜਾਂ ਕੱਟਣ ਗਏ ਕੁਝ ਲੋਕਾਂ ਨੇ ਤੇ ਉਹਨਾਂ ਨੇ ਬਾਅਦ ਦੇ ਵਿੱਚ ਵਾਪਸ ਆ ਕੇ ਦੱਸਿਆ ਕਿ ਇਸ ਵਾਰ ਇਸ ਲੜਕੀ ਦੇ ਨਾਲ ਭੇੜੀਆਂ ਦੇ ਬਹੁਤ ਛੋਟੇ ਬੱਚੇ ਸੀ ਤੇ ਉਹਨਾਂ ਦੇ ਵਿਚਕਾਰ ਇਹ ਲੜਕੀ ਬੈਠੀ ਹੋਈ ਸੀ। ਪਰ ਜਦੋਂ ਹੀ ਉਹਦੀ ਨਿਗਾਹ ਇਨਸਾਨਾਂ ਦੇ ਉੱਪਰ ਪੈਂਦੀ ਆ ਤਾਂ ਅੱਖ ਦੇ ਫਰੋਲ ਦੇ ਨਾਲ ਇਹ ਲੜਕੀ ਜੰਗਲ ਦੇ ਅੰਦਰ ਕਿਤੇ ਗਾਇਬ ਹੋ ਜਾਂਦੀ ਆ। ਕੌਣ ਸੀ ਇਹ ਲੜਕੀ? ਕਿਸੇ ਇਨਸਾਨ ਦੀ ਹੀ ਔਲਾਦ, ਪਰ ਕਿਵੇਂ ਇਹਨਾਂ ਜੰਗਲਾਂ ਦੇ ਵਿੱਚ ਪਹੁੰਚੀ, ਕੀ ਉਹਦੀ ਕਹਾਣੀ ਰਹੀ ਹੋਊਗੀ ਤੇ ਫਾਈਨਲੀ ਉਹਦੀ ਮੌਤ ਕਿਸ ਤਰ੍ਹਾਂ ਹੋਈ, ਇਹਨਾਂ ਚੀਜ਼ਾਂ ਦੇ ਬਾਰੇ ਅੱਜ ਤੱਕ ਵੀ ਕਿਸੇ ਨੂੰ ਨਹੀਂ ਪਤਾ। ਤੇ ਇਹ ਲੜਕੀ ਮੈਕਸੀਕੋ ਦੇ ਵਿੱਚ ਅੱਜ ਵੀ ਇੱਕ ਲੈਜੈਂਡ ਬਣੀ ਹੋਈ ਆ। ਅੱਜ ਦੇ ਆਪਣੇ ਇਸ ਵੀਡੀਓ ਦੇ ਵਿੱਚ ਹਾਲੇ ਵੀ ਇੱਕ ਹੋਰ ਕਹਾਣੀ ਬਾਕੀ ਆ, ਪਰ ਜੇ ਤੁਹਾਨੂੰ ਮੇਰਾ ਇਹ ਕੰਮ ਪਸੰਦ ਆ ਰਿਹਾ, ਜੇ ਤੁਹਾਨੂੰ ਲੱਗ ਰਿਹਾ ਕਿ ਮੈਂ ਤੁਹਾਡੇ ਲਈ ਇਹ ਥੋੜ੍ਹੀਆਂ ਇੰਟਰਸਟਿੰਗ ਇਹੋ ਜਿਹੀਆਂ ਕਹਾਣੀਆਂ ਲੈ ਕੇ ਆ ਰਿਹਾ ਜਿਹੜੀਆਂ ਤੁਹਾਨੂੰ ਕੁਛ ਨਾ ਕੁਛ ਨਵਾਂ ਦੱਸ ਵੀ ਰਹੀਆਂ ਨੇ ਤੇ ਨਾਲ ਦੀ ਨਾਲ ਦਿਲਚਸਪ ਵੀ ਨੇ। ਤਾਂ ਤੁਸੀਂ ਮੇਰੇ ਇਸ ਚੈਨਲ ਨੂੰ ਆਪਣੇ ਦੋਸਤਾਂ, ਆਪਣੇ ਰਿਸ਼ਤੇਦਾਰਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ ਤਾਂ ਕਿ ਮੇਰੇ ਇਸ ਚੈਨਲ ਦੀ ਥੋੜੀ ਰੀਚ ਹੋਰ ਵੱਧ ਜੇ। ਲਾਈਕ ਕਰ ਸਕਦੇ ਹੋ ਤੇ ਹਾਂ, ਕਮੈਂਟ ਤਾਂ ਬਿਲਕੁਲ ਹੀ ਜ਼ਰੂਰੀ ਨੇ, ਕਿਉਂਕਿ ਤੁਹਾਡੇ ਕੀਤੇ ਹੋਏ ਕਮੈਂਟਸ ਦੇ ਨਾਲ ਹੀ ਮੈਨੂੰ ਇਹ ਚੀਜ਼ ਨੂੰ ਹੋਰ ਅੱਗੇ ਕਰਨ ਦੇ ਲਈ ਹੱਲਾਸ਼ੇਰੀ ਮਿਲਦੀ ਰਹੂਗੀ, ਜਿਹੜੀ ਕਿ ਕਿਸੇ ਵੀ ਇਨਸਾਨ ਦੇ ਲਈ ਜ਼ਰੂਰੀ ਆ। ਫਾਈਨਲੀ ਆਪਾਂ ਚੱਲਦੇ ਹਾਂ ਆਪਣੀ ਅੱਜ ਦੀ ਅਖੀਰਲੀ ਕਹਾਣੀ ਵੱਲ ਤੇ ਮਿਲਦੇ ਹਾਂ ਅੱਜ ਦੇ ਅਖੀਰਲੇ ਇਹੋ ਜਿਹੇ ਬੱਚੇ ਨੂੰ। ਪਰ ਇਹਦੇ ਲਈ ਆਪਾਂ ਨੂੰ ਹੋਰ ਦੂਰ ਜਾਣ ਦੀ ਲੋੜ ਨਹੀਂ, ਇਹ ਕਹਾਣੀ ਆਪਣੇ ਖੁਦ ਦੇ ਕੰਟਰੀ ਇੰਡੀਆ ਦੀ ਆ। ਸਾਲ ਹੈ ਉੱਨੀ ਸੌ ਬਹੱਤਰ ਦਾ। ਇੱਕ ਚਾਰ ਸਾਲ ਦਾ ਬੱਚਾ ਇੰਡੀਆ ਦੇ ਜੰਗਲਾਂ ਦੇ ਵਿੱਚੋਂ ਲੱਭਦਾ ਵਾ ਤੇ ਇਹ ਬੱਚਾ ਵੀ ਆਪਣੀਆਂ ਅੱਜ ਦੀ ਵੀਡੀਓ ਦੇ ਹੋਰ ਬਹੁਤ ਸਾਰੇ ਬੱਚਿਆਂ ਦੀ ਤਰ੍ਹਾਂ ਹੀ ਭੇੜੀਆਂ ਦੇ ਨਾਲ ਖੇਡ ਰਿਹਾ ਸੀ। ਇਹਦੇ ਨਹੁੰ ਬਹੁਤ ਜ਼ਿਆਦਾ ਵਧੇ ਹੋਏ ਆ, ਵਾਲ ਵਧੇ ਹੋਏ ਆ, ਤਨ ਦੇ ਉੱਪਰ ਕੋਈ ਵੀ ਕੱਪੜਾ ਨਹੀਂ ਹੈ ਤੇ ਸਾਰੀਆਂ ਦੀਆਂ ਸਾਰੀਆਂ ਹਰਕਤਾਂ ਭੇੜੀਆਂ ਦੀ ਤਰ੍ਹਾਂ ਦੀਆਂ ਨੇ। ਕੁਝ ਦਿਨ ਪਹਿਲਾਂ ਹੀ ਇਹ ਪਹਿਲੀ ਵਾਰੀ ਕੁਝ ਲੋਕਾਂ ਦੇ ਨੋਟਿਸ ਵਿੱਚ ਆਇਆ, ਜਦੋਂ ਇਸ ਜੰਗਲ ਦੇ ਬਿਲਕੁਲ ਨਾਲ ਲੱਗਦੇ ਇੱਕ ਪਿੰਡ ਦੇ ਵਿੱਚ ਰਾਤ ਨੂੰ ਕੁਝ ਭੇੜੀਏ ਹਮਲਾ ਕਰਦੇ ਆ ਤੇ ਕੁਝ ਮੁਰਗੇ ਤੇ ਮੁਰਗੀਆਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਆ। ਪਰ ਇਸ ਪਿੰਡ ਦੇ ਲੋਕ ਦੇਖਦੇ ਆ ਕਿ ਇਹਨਾਂ ਭੇੜੀਆਂ ਦੇ ਨਾਲ ਇੱਕ ਇਨਸਾਨੀ ਛੋਟਾ ਬੱਚਾ ਵੀ ਆ। ਇਸ ਬੱਚੇ ਨੂੰ ਜਦੋਂ ਵਾਪਸ ਜੰਗਲ ਤੋਂ ਲੈ ਕੇ ਆਂਦਾ ਜਾਂਦਾ ਤਾਂ ਇਹਨੂੰ ਇੱਕ ਨਾਮ ਦਿੱਤਾ ਜਾਂਦਾ, ਸ਼ਾਮਦੇਵ। ਜਿਹੜੇ ਲੋਕ ਅਗਲੇ ਕੁਝ ਦਿਨ ਇਸ ਬੱਚੇ ਦੇ ਨਾਲ ਰਹਿੰਦੇ ਆ, ਉਹਨਾਂ ਨੂੰ ਇੱਕ ਚੀਜ਼ ਬਹੁਤ ਚੰਗੀ ਤਰ੍ਹਾਂ ਦੇ ਨਾਲ ਅਹਿਸਾਸ ਹੁੰਦਾ ਵਾ, ਉਹ ਇਹ ਆ ਕਿ ਇਹਨੂੰ ਜਾਨਵਰਾਂ ਦੇ ਖੂਨ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਆ। ਪਰ ਉਹਦਾ ਇੱਕ ਲੌਜੀਕਲ ਕਾਰਨ ਵੀ ਇਹੀ ਆ, ਕਿਉਂਕਿ ਭੇੜੀਆਂ ਦੀ ਮੇਨ ਖੁਰਾਕ ਵੀ ਜਾਨਵਰਾਂ ਦਾ ਮਾਂਸ ਤੇ ਖੂਨ ਹੀ ਆ। ਬਹੁਤ ਸਾਰੀਆਂ ਕੋਸ਼ਿਸ਼ ਕੀਤੀਆਂ ਜਾਂਦੀਆਂ ਨੇ ਇਸ ਬੱਚੇ ਨੂੰ ਵਾਪਸ ਮਨੁੱਖੀ ਸੱਭਿਅਤਾ ਦੇ ਵਿੱਚ ਲੈ ਕੇ ਆਉਣ ਦੀਆਂ। ਈਵਨ ਮਦਰ ਟੈਰੇਸਾ ਵੀ ਇਸ ਬੱਚੇ ਨੂੰ ਖੁਦ ਜਾ ਕੇ ਮਿਲਦੇ ਆ, ਪਰ ਬੁਰੀ ਕਿਸਮਤ ਦੇ ਨਾਲ ਇਹ ਬੱਚਾ ਕਦੇ ਵੀ ਇਨਸਾਨੀ ਤੌਰ ਤਰੀਕੇ, ਇਨਸਾਨੀ ਬੋਲੀ ਜਾਂ ਹੋਰ ਕੋਈ ਵੀ ਚੀਜ਼ਾਂ ਨਹੀਂ ਸਿੱਖ ਪਾਇਆ। ਉਹ ਸਿਰਫ ਕੁਝ ਟਾਈਮ ਦੇ ਲਈ ਇਨਸਾਨ ਦੀ ਤਰ੍ਹਾਂ ਦੋ ਪੈਰਾਂ ਦੇ ਉੱਪਰ ਖੜਾ ਹੋ ਜਾਂਦਾ ਸੀ, ਪਰ ਉਸੇ ਟਾਈਮ ਹੀ ਵਾਪਸ ਭੇੜੀਆਂ ਦੀ ਤਰ੍ਹਾਂ ਹੀ ਚੱਲਣਾ ਸ਼ੁਰੂ ਕਰ ਦਿੰਦਾ ਸੀ। ਫਰਵਰੀ ਉੱਨੀ ਸੌ ਪਚਾਸੀ ਦੇ ਇੱਕ ਦਿਨ ਇਸ ਲੜਕੇ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਸੀਗੀ ਜੀ ਅੱਜ ਦੀ ਆਪਣੀ ਕਹਾਣੀ ਉਹਨਾਂ ਅਲੱਗ-ਅਲੱਗ ਬੱਚਿਆਂ ਦੀ, ਜਿਨ੍ਹਾਂ ਦੀ ਕਹਾਣੀ ਬਹੁਤ ਜ਼ਿਆਦਾ ਹੱਦ ਤੱਕ ਜੰਗਲ ਬੁੱਕ ਦੇ ਉਸ ਪਾਤਰ ਮੋਗਲੀ ਦੇ ਨਾਲ ਜੁੜਦੀ ਸੀ। ਤੇ ਇਹ ਕਹਾਣੀ ਵੀ ਇੱਥੇ ਹੀ ਖਤਮ ਹੋ ਗਈ ਤੇ ਇਹਦੇ ਨਾਲ ਨਾਲ ਮੇਰਾ ਇਹ ਵੀਡੀਓ ਵੀ ਇੱਥੇ ਹੀ ਖਤਮ ਹੋ ਗਿਆ। ਤੇ ਤੁਸੀਂ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਮੈਂ ਤੁਹਾਡੇ ਲਈ ਅੱਗੇ ਵੀ ਹੋਰ ਇਸ ਤਰ੍ਹਾਂ ਦੇ ਅਲੱਗ-ਅਲੱਗ ਦਿਲਚਸਪ ਟੌਪਿਕ ਲੈ ਕੇ ਆਉਂਦਾ ਰਹੂੰਗਾ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਇਸੇ ਤਰ੍ਹਾਂ ਦੀ ਹੋਰ ਰੌਚਕ ਜਾਣਕਾਰੀ ਦੇ ਨਾਲ।